ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਤੇ ਆਓ ਕਰਦੇ ਹਾਂ ਭੈਣ ਨਾਲ ਗੱਲਬਾਤ ਚੱਲ ਕੇ, ਗਰਮੀਆਂ ਵਿੱਚ ਮੱਝਾਂ ਦੀ ਸਾਂਭ ਸੰਭਾਲ ਕਿਵੇਂ ਕੀਤੀ ਜਾਂਦੀ ਆ। ਹੋ ਭੈਣੇ, ਕਿਵੇਂ ਆ?
ਠੀਕ ਹੈ ਕਮਲ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਜਿਵੇਂ ਕਿ ਹੁਣ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ ਨਾ, ਮੱਛਰ ਬਹੁਤ ਜ਼ਿਆਦਾ।
ਹੂੰ
ਇੱਕ ਦਿਨ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ ਵੀ ਗਰਮੀ ਦੇ ਵਿੱਚ ਪਸ਼ੂਆਂ ਦੀ ਸਾਂਭ ਸੰਭਾਲ ਹਨਾ। ਤੇ ਇੱਕ ਭੈਣ ਨੇ ਮੈਨੂੰ ਹੋਰ ਕਮੈਂਟ ਕੀਤਾ ਸੀ ਵੀ ਜਿਵੇਂ ਤੁਸੀਂ ਤਿੰਨ ਚੀਜ਼ਾਂ ਪਾਈਆਂ ਸੀਗੀਆਂ, ਜਿਵੇਂ ਮੱਖੀਆਂ ਬਹਿੰਦੀਆਂ ਨੇ ਹਨਾ, ਮੱਛਰ ਵੀ, ਫਰਨੈਲ ਪਾ ਦਿਓ।
ਹਾਂ। ਹਾਂ। ਅੱਛਾ।
ਉਹ ਉਹਦੀਆਂ ਚ ਗੋਲੀਆਂ, ਉਹ ਵੀ ਮੈਂ ਪਾਤੀਆਂ ਅੱਜ।
ਠੀਕ ਹੈ।
ਪਹਿਲਾਂ ਤਾਂ ਹੁਣ ਪਾਈ ਸੀ ਆਪਾਂ ਪਾਣੀ ਵਾਲੀ ਫਰਨੈਲ ਪਾਈ ਸੀ, ਤੇ ਉਹ ਹੁਣ ਅੱਜ ਮੈਂ ਉਹ ਗੋਲੀਆਂ ਕੁੱਟ ਕੇ ਪਾਈਆਂ ਨੇ।
ਆ ਤਾਂ ਇਹਦੇ ਹਾਂ।
ਇੱਕ ਫਰਨੈਲ ਪਾਤੀ, ਇੱਕ ਮੁਸਕ ਕਪੂਰ ਦੀ ਟਿੱਕੀ ਜਿਹੜੀ ਹੁੰਦੀ ਆ ਉਹ ਪਾਤੀਆਂ ਕੁੱਟ ਕੇ ਮੈਂ।
ਅੱਛਾ।
ਡੱਬੀ ਲਿਆਂਦੀ ਸੀ ਮੈਂ। ਹੁਣ ਆਪਾਂ ਚਾਰ ਪੰਜ ਚੀਜ਼ਾਂ ਪਾਤੀਆਂ।
ਠੀਕ ਹੈ ਭੈਣੇ। ਆ ਤਾਂ ਇਹਦੇ ਮੂੰਹ ਤੇ ਫੇਰਾਂ ਲਵਲੀ ਲਾਈ ਲੱਗਦੀ ਹੈ, ਚਿੱਟਾ ਚਿੱਟਾ ਹੋਇਆ ਵਾ।
ਹਾਂ, ਐ ਤੈਨੂੰ ਬੁਰਸ਼ ਵਰਸ਼ ਕਰਾਤਾ ਮੈਂ,
ਵਰਸ਼ ਕਰਾਤਾ ਤੇ।
ਬੁਰਸ਼ ਕਰਾ ਤੈਨੂੰ ਅੱਜ ਮੈਂ। ਇਹ ਕਹਿੰਦਾ ਵੀ ਬਹੁਤ ਦਿਨ ਹੋ ਗਏ ਮੈਨੂੰ ਬੁਰਸ਼ ਨਹੀਂ ਕਰਾਇਆ ਗਿਆ, ਮੈਂ ਰੋਟੀ ਮੈਨੂੰ ਅੱਛੀ ਨਹੀਂ ਲੱਗਦੀ।
ਅੱਛੀ।
ਕਹਿੰਦਾ ਮੈਨੂੰ ਰੋਟੀ ਨਹੀਂ ਚੰਗੀ ਲੱਗਦੀ, ਮੈਨੂੰ ਕਹਿੰਦਾ ਬੁਰਸ਼ ਕਰਾਓ ਅੱਜ।
ਠੀਕ ਹੈ।
ਮੈਂ ਕਿਹਾ ਚੱਲ ਭਾਈ ਆਪਦੇ ਵਰਗਾ ਹਨਾ, ਰੱਬੀ ਜੀ ਹੈ ਤੇ ਵੀ ਹੱਕ ਬਣਦਾ ਆਪਣਾ ਬੁਰਸ਼ ਕਰਾਉਣ ਦਾ।
ਹਾਂ, ਸਹੀ ਗੱਲ ਆ।
ਮੈਂ ਬੁਰਸ਼ ਕਰਾ ਕੇ ਹਟੀ ਇਹਨੂੰ।
ਹੂੰ, ਠੀਕ ਆ। ਤੇ ਆਹ ਉਹ ਚੀਜ਼ ਹੈ ਜੀ, ਦੋ ਚੀਜ਼ਾਂ ਪਾਈਆਂ ਨੇ।
ਸੋਹਣਾ ਮੂੰਹ ਕਰਤਾ ਜੀ, ਭੋਲੀ ਬੈਠੀ ਆ ਮੈਂ। ਹਾਂ,
ਠੀਕ ਹੈ ਭੈਣੇ।
ਸੋਹਣਾ ਬਣ ਗਿਆ ਕੱਟਾ। ਇਹ ਕੱਟਾ ਹੈ ਨੀਲੀ ਰਾਵੀ ਦਾ ਕੱਟਾ,
ਅੱਛਾ, ਨੀਲੀ ਰਾਵੀ। ਇਹ ਤਾਂ ਪਾਲਣਾ ਭੈਣੇ ਦਾ ਨਾ ਪਾਲਣਾ ਹੈ।
ਚਾਰ ਮਹੀਨਿਆਂ ਦਾ। ਨਾ ਪਾਲਣਾ, ਇਹ ਪਾਲਣਾ।
ਅੱਛਾ, ਠੀਕ ਹੈ।
ਇਹਦੀ ਅੱਖਾਂ ਦਿਖਾ, ਅੱਖਾਂ ਖੋਲ ਲੈ, ਅੱਖਾਂ ਖੋਲ, ਛੱਡ ਖੋਲੂਗਾ।
ਮੈਂ ਤਾਂ ਡਰ ਹੀ ਗਿਆ।
ਬਾਲੀਆਂ ਸੋਹਣੀਆਂ ਅੱਖਾਂ ਦੇ, ਨੀਲੀਆਂ ਨੀਲੀਆਂ। ਅਰੇ ਹੁਣ ਦਿਖਾ ਚਿੱਟੀਆਂ ਅੱਖਾਂ, ਨੀਲੀਆਂ ਚਿੱਟੀਆਂ ਬਾਲੀਆਂ ਸੋਹਣੀਆਂ ਦੇਖ।
ਹੂੰ।
ਇਹ ਛੋਟੀ ਛੋਟੀ ਖੁਸ਼ੀ ਚੋਂ ਖੁਸ਼ੀ ਲੱਭਣੀ ਪੈਂਦੀ ਹੈ ਕਮਲ, ਜਦੋਂ ਆਪਾਂ ਇਹਨਾਂ ਨੂੰ ਪਿਆਰ ਕਰਦੇ ਹਾਂ ਹਨਾ।
ਹਾਂ, ਇਹ ਤਾਂ ਗੱਲ ਹੈਗੀ ਆ।
ਤੇ ਆ ਜਾ, ਆ ਜਾ ਪੁੱਤ, ਆ ਜਾ, ਆ ਜਾ ਭੱਜ।
ਸਹੀ ਗੱਲ ਆ।
ਇਹਨੂੰ ਚਾਰ ਮਹੀਨੇ ਤੇਲ ਲਾਉਣਾ ਇਹਨਾਂ ਦੇ। ਆ ਜਾ।
ਇਹ ਸਾਡੀ ਭੈਣ ਮਿਹਨਤ ਬਹੁਤ ਕਰਦੀ ਆ ਤੇ ਸਾਡਾ ਬਾਈ ਵੀ ਲੱਗਿਆ ਪਿਆ। ਕਿਉਂ ਪਿੰਦਰ ਵੀਰ, ਕਿੱਦਾਂ ਹੋ ਭੈਣੇ?
ਠੀਕ ਹੈ ਕਮਲ।
ਲੱਗੇ ਪਏ ਆ ਦੋਨੇ ਜਾਣੇ।
ਨਹੀਂ ਕਮਲ, ਜ਼ਰੂਰੀ ਹੈ ਹਨਾ, ਜੇ ਇਹਨਾਂ ਨੂੰ ਮੱਛਰੀ ਖਾਈ ਗਿਆ, ਮੱਖੀਆਂ ਖਾਈ ਗਈਆਂ, ਫਿਰ ਇਹਨਾਂ ਦੇ ਆ ਜਿਹੜੀ ਆਹ ਚੀਜ਼ ਆ ਕੰਗਰੋੜ ਸਾਰੀ ਤੇ ਜ਼ਖਮ ਹੋ ਜਾਂਦੇ ਨੇ ਹਨਾ ਪਿੰਦਰ।
ਹਾਂ। ਹਾਂ,
ਫਿਰ ਉਹਦਾ ਕੀ ਫਾਇਦਾ ਜੇ ਪਸ਼ੂ ਰੱਖਿਆ, ਜੇ ਆਪਾਂ ਸਾਂਭ ਸੰਭਾਲ ਨਾ ਕਰੀਏ।
ਸਹੀ ਗੱਲ ਆ।
ਬਾਹਲੀ ਤੰਗ ਕਰਦੀ ਆ, ਐ ਲੱਤਾਂ ਐ ਮੰਨ ਵੀ ਵਿੱਚ ਮਦੇ ਵਾਂਗੂ ਕਰਾ ਤੇ ਇੱਕ ਮੈਂ ਦੁੱਧ ਵੀ ਡੋਲਤਾ, ਮੱਖੀ ਉਹ ਬਾਹਲਾ ਤੰਗ ਕਰਦੀ ਆ। ਫਿਰ ਅੱਜ ਹੁਣ ਕਈ ਦਿਨ ਹੋ ਗਏ ਦੁੱਧ ਦੇ ਆਪਾਂ ਵੀਡੀਓ ਪਾਈ, ਸੋਦੇ ਲਾਇਆ ਸੀ ਤੇਲ।
ਅੱਛਾ।
ਇਹ 'ਚ ਹੁਣ ਇੱਕ ਹੋਰ ਚੀਜ਼ ਅੱਜ ਐਡ ਕਰਤੀ, ਮੁਸਕ ਕਪੂਰ ਦੀਆਂ ਟਿੱਕੀਆਂ।
ਹੂੰ। ਹੋਰ ਕੀ ਪਤਾ।
ਇੱਕ ਮੁਸਕ ਕਪੂਰ ਦੀਆਂ ਟਿੱਕੀਆਂ ਹੋ ਗਈਆਂ, ਫਰਨੈਲ ਹੋ ਗਈ, ਡੀਜ਼ਲ ਹੋ ਗਿਆ, ਸਰੋਂ ਦਾ ਤੇਲ ਹੋ ਗਿਆ, ਨਿੰਮ ਦਾ ਤੇਲ ਹੋ ਗਿਆ।
ਅੱਛਾ। ਹੂੰ।
ਪੰਜ ਚੀਜ਼ਾਂ ਪਾਈਆਂ ਮੈਂ।
ਠੀਕ ਹੈ। ਤੇ ਜਿਵੇਂ ਆਹ ਇੱਕ ਮੈਸ ਖੜੀ ਹੈ, ਚੋਈ ਨਹੀਂ ਅੱਜ?
ਇਹਦਾ ਰਿਜ਼ਲਟ ਬਹੁਤ ਵਧੀਆ। ਨਾ ਚੋਈ ਸੀ ਕਮਲ, ਇਹਨੂੰ ਹੁਣ ਉਹ ਕੱਟਿਆ ਆਪਾਂ ਨਵਾਏ ਸੀ ਨਾ, ਇਹ ਹੁਣ ਮੂੰਹ ਲਾ ਗਿਆ ਕਿ ਹੁਣ ਦੁਪਹਿਰਾ ਹੋਇਆ ਪਿਆ, ਦੁਬਾਰੇ ਪੱਥ ਦੁਬਾਰੇ ਲਾ ਲਿਆ।
ਹਾਂ। ਅੱਛਾ।
ਪਰ ਹੁਣ ਤਾਂ ਸ਼ਾਮ ਨੂੰ ਚੋਵਾਂਗੇ, ਹੁਣ ਤਾਂ ਕਾਹਨੂੰ ਚੋਣੇ।
ਅੱਛਾ। ਠੀਕ ਹੈ।
ਪਰ ਹੁਣ ਦਿਖਾ ਦੇ ਚੱਡੇ ਚੁੱਡੇ, ਇਹੋ ਜਿਹੀ ਕੋਈ ਗੱਲ ਨਹੀਂ ਵੀ ਵੀਰੇ।
ਹੂੰ।
ਪਰ ਪਸ਼ੂ ਆ ਕੋਈ ਵੀ ਕਿੱਤਾ ਹੈ, ਆਪਦੇ ਮਨੋਂ ਤਨੋਂ ਹੀ ਹੁੰਦਾ ਹੈ ਨਾ, ਸ਼ੌਂਕ ਨਾਲ ਸ਼ੌਂਕ ਨਾਲ ਹੁੰਦਾ ਹੀ ਨਹੀਂ ਹੁੰਦਾ ਵੀ ਜੋ ਆਪਾਂ ਹੁਣ ਇਹੀ ਤੰਦਰੁਸਤੀਆਂ ਬੇਆਰਾਮੀ ਦੁੱਧ ਦਾ, ਇੱਕ ਤਾਂ ਹੁਣ ਗਰਮੀ ਕਰਕੇ ਊਂ ਘਟੂਗਾ ਦੁੱਧ ਤੇ ਕੁਛ ਬੇਆਰਾਮੀ ਹੋਊ ਪਸ਼ੂ ਨੂੰ।
ਵੀ ਸ਼ੌਂਕ ਹੈ ਵੀ ਇੱਕ। ਹੂੰ। ਵੀ ਹਾਂ, ਇੱਕ ਤਾਂ ਹੁੰਦਾ ਵੀ। ਹੂੰ।
ਹੁਣ ਇਹ ਦੇਖੀ ਆਪਾਂ ਦਿਖਾਵਾਂਗੇ ਸ਼ਾਰਟ ਲਾ ਦੀ ਵੀਡੀਓ ਦੇ ਵਿੱਚ ਸ਼ਾਰਟ, ਫਿਰ ਇਹ ਜਮਾਂ ਹੀ ਬਹਿ ਜਾਣਗੀਆਂ ਪੱਖੇ, ਹੁਣ ਪੱਖੇ ਬੰਦ ਨੇ ਨਾ ਹਜੇ, ਵੀ ਚੱਲ ਆਪਾਂ ਤੇਲ ਤੂਲ ਮਾਲਸ਼ ਕਰਦੇ ਹਾਂ।
ਹੂੰ।
ਜਿਵੇਂ ਕਿ ਤੂੰ ਵੀਡੀਓ ਬਣਾਈ ਜਾਣਾ, ਫਿਰ ਆਵਾਜ਼ ਆਪਣੇ ਕੋਲੇ ਹੈ ਨਹੀਂ ਮਾਈਕ।
ਹੂੰ। ਤੇ ਬਾਕੀ ਵਿੱਚ ਇੱਕ ਐਦਾਂ ਹੁੰਦਾ ਵੀ ਹਾਂ, ਵਿੱਚ ਤਾਂ ਫਾਹਾ ਜਿਹਾ ਵੱਢ ਦਿੰਦੇ ਆ ਲੋਕ ਵੀ, ਇੱਕ ਤਾਂ ਚਲੋ ਆਹ ਸ਼ੌਂਕ ਨਾਲ।
ਮੈਂ ਪਿੰਦਰ ਨੂੰ ਇਹ ਕਿਹਾ ਸੀ ਵੀ ਮੇਰੇ ਨਾਲ ਲੱਗ ਜਾਓ, ਵੀ ਇਕੱਲੇ ਨੂੰ ਥੋੜਾ ਵੱਧ ਟਾਈਮ ਲੱਗ ਜਾਂਦਾ, ਜਿਵੇਂ ਰੋਟੀ ਵੀ ਖਾਣੀ ਹੈ, ਸਾਰਿਆਂ ਨੇ ਖਾਣੀ ਹੈ ਪਰ ਰੋਟੀ ਤਾਂ ਇੱਕ ਚੀਜ਼ ਹੋਰ ਹੈ, ਫਿਰ ਅਸੀਂ ਰੋਟੀ ਸਾਰੇ ਇਕੱਠੇ ਹੀ ਖਾਂਦੇ ਹਾਂ।
ਹੂੰ। ਠੀਕ। ਹਾਂ,
ਤਿੰਨੇ ਜਾਣੇ, ਕਮਲ, ਮੈਂ, ਪਿੰਦਰ, ਗੁਰਲੀਨ ਨੂੰ ਅਸੀਂ ਪਹਿਲਾਂ ਖਵਾ ਦਿੰਦੇ ਹਾਂ।
ਇਕੱਠੇ ਹੀ ਖਾਂਦੇ ਆ। ਹੂੰ।
ਤੇ ਵੀ ਫਿਰ ਐ ਹੁੰਦਾ ਵੀ ਚਾਹੇ ਬਾਰਾਂ ਵਜੇ ਜਾਣ, ਹੁਣ ਇਹਨਾਂ ਟਾਈਮ ਕਿੰਨਾ ਹੋ ਗਿਆ ਕਮਲ?
ਹੂੰ। ਟਾਈਮ ਤਾਂ ਹੋ ਗਏ ਸਾਢੇ ਗਿਆਰਾਂ, ਸਾਢੇ ਗਿਆਰਾਂ।
ਸਾਢੇ ਗਿਆਰਾਂ ਹੋ ਗਏ, ਬਾਰਾਂ ਵਜੇ ਜਾਣਗੇ ਆਪਣਾ, ਫਿਰ ਮੈਂ ਨਹਾਊਂ, ਉਹ ਫਿਰ ਸਮੈਲ ਆਉਂਦੀ ਹੈ।
ਹਾਂ, ਬਸ ਮਤਲਬ ਬਾਰਾਂ ਵੱਜ ਜਾਣਗੇ ਰੋਟੀ ਖਾਂਦੇ।
ਬਾਰਾਂ ਵੱਜ ਜਾਣਗੇ। ਚਲ ਕੋਈ ਨਾ ਕਮਲ, ਜੇ ਆਪਾਂ ਕਹਿੰਦੇ ਵੀ ਇਹਨਾਂ ਢਿੱਡ ਭਰਦੇ ਆ ਤਾਂ ਆਪਣਾ ਢਿੱਡ ਵੀ ਭਰਦੀਆਂ ਨੇ ਹਨਾ ਇਹ।
ਹੂੰ। ਹੂੰ।
ਫਰਕ ਦੇਖ ਵੀ ਕਮਲ ਚੀਜ਼ ਦਾ, ਦੇਖ ਇੱਧਰ ਕਿਵੇਂ ਸਿਰ ਲਾਉਂਦੇ ਨੇ, ਇੱਧਰ ਚੁੱਪ ਕਰੀ ਜਾਂਦੇ ਨੇ,
ਹੈ
ਹਾਂ,
ਤੇਲ ਲਾ।
ਬਾਹਲਾ ਫਰਕ ਹੁੰਦਾ ਕਮਲ। ਹੁਣ ਇਹਨਾਂ ਨੂੰ ਇੱਕ ਤਾਂ ਜਿਵੇਂ ਆਪਾਂ ਕਹਿੰਦੇ ਨੇ ਵੀ ਮਸਾਜ ਹੋ ਗਈ ਇਹਨਾਂ ਦੇ, ਤਾਂ ਹੁਣ ਮਾਲਸ਼ ਹੋ ਗਈ ਹਨਾ, ਇੱਕ ਤਾਂ ਆਰਾਮਦਾਰੀ ਆਉਂਦੀ ਹੈ ਨਾ, ਐ ਖੜਦੀਆਂ ਹੁਣ।
ਸਹੀ ਗੱਲ ਆ। ਹੂੰ। ਹੂੰ, ਸਹੀ ਗੱਲ ਆ। ਤੇ ਬਾਕੀ ਵਿੱਚ ਆਪਾਂ ਨੂੰ ਕਮੈਂਟਾਂ ਜ਼ਰੂਰ ਕਹਿੰਦੇ ਨੇ, ਤੂੰ ਵੀ ਖੈਰ ਕਮੈਂਟ ਪੜ੍ਹੇ ਨੇ ਵੀ ਜਿਹੜੀ ਆਪਾਂ ਮੈਸਾਂ ਲਈਆਂ ਸੀ ਵੀ ਤੁਸੀਂ ਮਹਿੰਗੀਆਂ ਲੈ ਆਏ, ਉਹਨਾਂ ਬਾਰੇ ਕੀ ਕਹੇਂਗੀ ਤੂੰ?
ਹਾਂ ਵੀਰੇ, ਉਹ ਚੀਜ਼ ਐ ਹੁੰਦੀ ਹੈਗੀ ਹੈ ਨਾ ਵੀ ਚਲੋ ਮੰਨ ਲਓ ਵੀ ਮਹਿੰਗੇ ਮੰਨਦੇ ਚਲ ਹੋਊਗਾ ਫਰਕ, ਚਲੋ ਆਪਣੇ ਵੀ ਉਹ ਵੀਰੇ ਐ ਹੁੰਦਾ ਵੀ ਬਾਅਦ ਚ ਤਾਂ ਆਪਾਂ ਸਾਰੀ ਉਹ ਕਰਦੇ ਨੇ, ਜਿਵੇਂ ਆ ਰੇਟ ਦੱਸਿਆ ਉਹਨਾਂ ਨੇ, ਉਹ ਕਹਿੰਦੇ ਵੀ ਇਸੇ ਤੋਂ ਘੱਟ ਦੇਣੀਆਂ ਨਹੀਂ, ਆਪਾਂ ਨੂੰ ਪਸੰਦ ਸੀ, ਚਲੋ ਪੰਜ ਦਸ ਹਜ਼ਾਰ ਇੱਧਰ ਉੱਧਰ ਹੋ ਜਾਂਦਾ, ਕੋਈ ਗੱਲ ਨਹੀਂ ਹਨਾ।
ਹਾਂ। ਹਾਂ। ਹਾਂ, ਜਦੋਂ ਵੀ ਚੀਜ਼ ਪਸੰਦ ਹੀ ਆ ਗਈ।
ਹਾਂ, ਇੱਕ ਵੀਰੇ ਤੁਹਾਨੂੰ ਹੋਰ ਦੱਸਣਾ ਚਾਹੁੰਦੇ ਵਾਲਾ ਕਹਿੰਦਾ ਵੀ ਤੁਹਾਡੀਆਂ ਮੈਸਾਂ ਦਿਸਦੀਆਂ ਨਹੀਂ ਹੈਗੀਆਂ, ਉਹ ਮੈਂ ਆਪਦੇ ਪੇਕੇ ਉੱਥੇ ਬੰਨੀਆਂ ਹੋਈਆਂ ਨੇ, ਅਸੀਂ ਜਗ੍ਹਾ ਜਿਹੜੀ ਹੈਗੀ ਵੇਚਤੀ, ਚਲੋ ਜਿੰਨਾ ਕੁ ਵੀ ਹੋਇਆ ਆਪਾਂ ਖੇਤ ਜਗ੍ਹਾ ਪਾਵਾਂਗੇ।
ਹਾਂ। ਹੂੰ। ਹਾਂ।
ਤੇ ਇੱਕ ਵੀਰ ਨੇ ਕਮੈਂਟ ਕੀਤਾ ਆਪਣੇ ਕਿੰਦੀ ਫਾਰਮ, ਉਹ ਵੀਰਾ ਨਹੀਂ ਹੈਗਾ ਫਾਰਮ ਵਾਲਾ, ਵੀ ਉਹਦੇ ਨਕਸ਼ੇ ਤੇ ਬਣਾਓ ਵੀਰੇ, ਆਪਾਂ ਉਹਦਾ ਬਜਟ ਦੇਖਣਾ ਹੈ ਨਾ, ਉਹ ਵੀਰੇ ਪੈਸਾ ਵੱਧ ਲੱਗਿਆ ਹੋਇਆ ਵੀ ਬਾਹਲਾ ਲੱਗਿਆ।
ਹਾਂ, ਸਹੀ ਗੱਲ ਆ। ਸਹੀ ਗੱਲ ਆ।
ਚੱਲ ਕੋਈ ਨਾ, ਤੁਹਾਡੇ ਮੂੰਹ ਨੇ ਜਿਹੜੀਆਂ ਇਹ ਭਾਵਨਾਵਾਂ ਨੇ ਜੋ ਸਾਨੂੰ ਤੁਸੀਂ ਦੁਆਵਾਂ ਦਿੰਦੇ ਹੋ, ਇਹ ਵੀ ਪੂਰੀਆਂ ਹੋ ਜਾਣ, ਇੱਕ ਦਿਨ ਆਪਾਂ ਉਹ ਵੀ ਨਕਸ਼ਾ ਲਿਆਵਾਂਗੇ ਨਾ।
ਹੂੰ।
ਵੀ ਹਾਂ, ਤੁਸੀਂ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਸੋਚ ਨਾਲ ਕਰਦੇ ਹੋ, ਤੁਹਾਡੀ ਸੋਚ ਕਿੰਨੀ ਚੰਗੀ ਹੈ।
ਹਾਂ, ਸਹੀ ਗੱਲ ਆ ਭੈਣੇ।
ਤੁਸੀਂ ਕਹਿੰਦੇ ਵੀਰੇ ਕੋਈ ਨਾ ਵੀਰੇ, ਜਿੱਦੇ ਆਪਾਂ ਉਹ ਵੀਰੇ ਵਾਲੇ ਫਾਰਮ ਜੋਗੇ ਹੋ ਗਏ, ਆਪਾਂ ਉਹ ਵੀ ਨਕਸ਼ਾ ਜ਼ਰੂਰ ਲੈ ਕੇ ਆਵਾਂਗੇ।
ਹੂੰ। ਉਹੀ ਪਾਲਾਂਗੇ। ਬਾਕੀ ਤੁਹਾਡੇ ਸਾਰਿਆਂ ਦਾ ਸਾਨੂੰ ਬਹੁਤ ਪਿਆਰ ਮਿਲ ਰਿਹਾ ਹੈ।
ਬਾਹਲਾ ਪਿਆਰ ਹੈ ਬਾਈ, ਬਾਹਲਾ ਬਹੁਤ ਜ਼ਿਆਦੇ।
ਹੂੰ।
ਤੇ ਹੁਣ ਮੈਂ ਸਵੇਰ ਦੀ ਲੱਗੀ ਹੋਈ ਹਾਂ ਤੇ ਵੀ ਆਏ ਆ ਵੀ ਚੱਲ ਇਹਨਾਂ ਦੀ ਆਪਾਂ ਸੇਵਾ ਕਰਦੇ ਆ ਵਿਚਾਰੀਆਂ ਦੀ, ਬੇਜ਼ਬਾਨ ਨੇ ਹਨਾ, ਵੀ ਆਪਾਂ ਨੂੰ ਫਲ ਤਾਂ ਮਿਲਦਾ ਹੀ ਹੈ ਪੁੱਤ, ਆਪਾਂ ਨੂੰ ਹੈਗਾ ਵੀ ਫਲ ਨਹੀਂ ਮਿਲਦਾ, ਕੀ ਪਤਾ ਕਿੰਨੀਆਂ ਅਸੀਸਾਂ ਦਿੰਦੀਆਂ ਹੋਣਗੀਆਂ ਜੇ ਆਰਾਮਦਾਰੀ ਨਾਲ ਬੈਠਣਗੀਆਂ।
ਸਹੀ ਗੱਲ ਆ ਭੈਣੇ। ਹੂੰ। ਸਹੀ ਗੱਲ ਆ।
ਚੱਲ ਆਪਾਂ ਹੀ ਆ, ਆਪਾਂ ਕਿਤੇ ਸਫ਼ਰ ਦੇ ਵਿੱਚ ਜਾਂਦੇ ਹਾਂ, ਆਪਾਂ ਬੇਆਰਾਮ ਹੋ ਜਾਂਦੇ, ਹੱਥੇ ਥੱਕੇ ਹਨਾ, ਸਰੀਰ ਟੁੱਟਦਾ, ਕਿਵੇਂ ਆਪਾਂ ਨੂੰ ਜੇ ਉਹ ਕੋਈ ਕਹਦੇ ਵੀ ਬਾਈ ਕੋਈ ਨਾ ਜੇ ਬੈਠੋ ਚਾਹ ਪਾਣੀ ਪਿਆਉਂਦੇ ਆ, ਨਹਾਓ ਧੋ, ਬੇਆਰਾਮੀ ਉਹ ਚੀਜ਼ ਬੇਆਰਾਮੀ ਵਾਲੀ ਹੁੰਦੀ ਹੈ।
ਹੂੰ। ਹੂੰ।
ਹੁਣੇ ਦੇਖ ਲੈ ਆਰਾਮ ਨਾਲ ਬੈਠਣਗੀਆਂ ਸਾਰੀਆਂ ਮੈਸਾਂ।
ਹੂੰ, ਇਹ ਭੈਣੇ ਜਿਵੇਂ ਆ ਵਿੱਚ ਗਾਈ ਇਹਨਾਂ ਨੂੰ ਮਾਰਦੀਆਂ ਨਹੀਂ ਮੈਸਾਂ, ਜਿਵੇਂ ਕੱਲੀ ਗਾਈ ਖੜੀ ਆ?
ਨਾ ਨਾ ਨਾ, ਜਮੀ ਨਹੀਂ ਮਾਰਦੀਆਂ, ਕੋਈ ਮੈਸ ਨਹੀਂ ਮਾਰਦੀ ਨਾ।
ਅੱਛਾ।
ਆਹ ਮੱਝ ਤਾਂ ਬੜੀ ਵੀ ਵਿਚਾਰੀ ਨਰਮ ਹੈ, ਉਹਦੇ ਵੀ ਆਪਾਂ ਦੱਸੀ ਸੀ ਇਹਦੇ ਬਾਰੇ ਤਾਂ ਇਹਦੀ ਸਟੋਰੀ।
ਹਾਂ।
ਇਹਦਾ ਰਾਣੀ ਮੈਸ ਆ ਸਾਡੀ, ਰਾਣੀ ਮੈਸ, ਅਸੀਂ ਤਨੋਂ ਮਨੋਂ ਸੇਵਾ ਕਰਦੇ ਇਹ ਤਾਂ ਵਿਚਾਰੀ ਦੀ ਭਾਗਾਂ ਵਾਲੀ ਇੱਕ ਉਹ ਖੜੀ ਹੈ, ਉਹਨੇ ਰੰਗ ਲਾਏ ਨੇ ਆਪਣੇ ਘਰੇ।
ਹੂੰ।
ਤੇ ਇਹ ਤਾਂ ਵਿਚਾਰੀ ਦਾ ਇਹਦਾ ਤਾਂ ਕੋਈ ਮੁੱਲ ਹੀ ਨਹੀਂ ਹੈਗਾ, ਕੋਈ ਨਹੀਂ ਹੈਗਾ।
ਠੀਕ ਹੈ।
ਤੇ ਇਹਨਾਂ ਤੇ ਜਿਵੇਂ ਆਪਾਂ ਕਹਿੰਦੇ ਨੀ ਹੁੰਦੇ ਵੀ ਆਪਾਂ ਇਹਨਾਂ ਨੂੰ ਪੂਜਣ ਵਾਲੀ ਗੱਲ ਹੈ, ਪਰਮਾ ਜਿਵੇਂ ਆਪਾਂ ਵਾਹਿਗੁਰੂ ਨੂੰ ਐਂ ਕਹਿੰਦੇ ਵੀ ਹਾਂ ਪਰਮਾਤਮਾ ਤੇਰੇ ਹੀ ਦਿੱਤਾ ਸਾਰਾ ਕੁਛ, ਸਾਡਾ ਕੁਛ ਨਹੀਂ ਹੈਗਾ, ਇਹ ਦੇਣ ਤਾਂ ਵਾਹਿਗੁਰੂ ਦੀ ਹੈ ਨਾ, ਉਹੀ ਸਾਰਾ ਕੁਛ ਕਹਿੰਦੇ ਕਹਿੰਦੇ ਵੀ ਰਾਜਿਆਂ ਤੋਂ ਤਾਂ ਭੀਖ ਮੰਗਾ ਦਿੰਦਾ, ਭਿਖਾਰੀਆਂ ਤੋਂ ਰਾਜ ਕਰਾ ਦਿੰਦਾ।
ਹਾਂ। ਹੂੰ ਰਾਜ ਕਰਾ ਦਿੰਦਾ।
ਤੇ ਹੈਗਾ ਤਾਂ ਵਾਹਿਗੁਰੂ ਹੀ ਹੈ, ਪਰ ਵਾਹਿਗੁਰੂ ਹੁਣ ਆਪਾਂ ਕਹਿੰਦੇ ਨੇ ਵੀ ਵਾਹਿਗੁਰੂ ਉਹ ਵੱਸਦਾ ਤਾਂ ਪਰ ਸਾਰੇ ਇਨਸਾਨਾਂ 'ਚ ਹੀ ਹੈ।
ਇਨਸਾਨਾਂ ਚ ਹੈਗਾ।
ਠੀਕ ਹੈ, ਤੁਸੀਂ ਵੀ ਸਾਡੇ ਲਈ ਤਾਂ ਵੀ ਪਰਮਾਤਮਾ ਦੇ ਰੂਪ ਦੇ ਵਿੱਚ ਹੀ ਹੋ, ਜਿਹੜੇ ਸਾਨੂੰ ਇੰਨਾ ਪਿਆਰ ਦਿੰਦੇ ਹੋ, ਇੰਨਾ ਹੌਸਲਾ ਦਿੰਦੇ ਹੋ ਤੁਸੀਂ, ਠੀਕ ਹੈ।
ਹੂੰ
ਤੇ ਵੀ ਜੇ ਅਸੀਂ ਇਹਨਾਂ ਦੀ ਸੇਵਾ ਕਰਦੇ ਹਾਂ, ਪਰ ਸਾਨੂੰ ਪਿਆਰ ਹੋਰ ਵੀ ਵੱਧ ਦਿਆ ਕਰੋ ਵੀਡੀਓ 'ਚ ਵੀਰ ਬਣ ਕੇ, ਹਨਾ, ਵੀ ਸਾਨੂੰ ਵੀ ਹੌਸਲਾ ਜਿਹਾ ਹੋ ਜਾਵੇ ਵੀ ਅਸੀਂ ਫਿਰ ਜੇ ਸਾਡੀ ਕੋਈ ਵੀਡੀਓ ਘੱਟ ਚੱਲਦੀ ਹੈ ਜਾਂ ਕਿਵੇਂ, ਸਾਨੂੰ ਐਂ ਲੱਗਦਾ ਵੀ ਅਸੀਂ ਮਿਹਨਤ ਤਾਂ ਇੰਨੀ ਕਰਦੇ ਹਾਂ, ਹਨਾ।
ਹਾਂ। ਹੂੰ
ਭੈਣੇ ਮਾਰ ਨਾ, ਤੇਰੇ ਤਾਂ ਮੈਂ ਮਾਲਸ਼ ਕਰੀ ਜਾਂਦੀ ਹਾਂ, ਪੁੱਛਾ ਨਾ ਮਾਰ।
ਉਹ ਤੂੰ ਖੜ ਗਈ ਨਾ, ਫਿਰ ਐਂ ਕਹਿੰਦੀ ਵੀ ਕਰੀ ਚੱਲ।
ਹੁਣ ਤੁਸੀਂ ਐਂ ਦੇਖ ਲਓ, ਸਾਲ ਦੀ ਜਵਾਕੜੀ ਹੈ, ਹੁਣ ਉਹ ਵਿਚਾਰੀ ਮੈਂ ਉਹ ਮੰਮੀ ਨੂੰ ਫੜਾਈ ਹੋਈ ਹੈ, ਉਹ ਰੋਂਦੀ ਬਿਲਕਦੀ, ਚੱਲ ਉਹਨੂੰ ਕਿਸੇ ਹਿਸਾਬ ਨਾਲ ਉਹ ਕਰਦੇ ਆ ਵੀ ਇੰਨੀ ਮਿਹਨਤ ਕਰਦੇ ਆ ਆਪਾਂ ਵੀ ਵੀ ਅਸੀਂ ਕੁਛ ਨਹੀਂ, ਹੋਰ ਸਾਨੂੰ ਕੁਛ ਨਹੀਂ ਚਾਹੀਦਾ, ਵਾਹਿਗੁਰੂ ਨੇ ਤੰਦਰੁਸਤੀ ਬਖਸ਼ੀ ਹੈ, ਇਹ ਸਭ ਤੋਂ ਵੱਡੀ ਚੀਜ਼ ਹੈ, ਹਨਾ।
ਹਾਂ। ਹੂੰ ਹਾਂ, ਵੱਡੀ ਚੀਜ਼ ਆ ਗਈ।
ਜੇ ਆਪਾਂ ਤੰਦਰੁਸਤੀ ਨਹੀਂ ਹੋਊਗੀ, ਪਰਿਵਾਰ ਦੇ ਵਿੱਚ ਏਕਾ ਨਾ ਹੋਊ, ਬੰਦਾ ਕੁਛ ਨਹੀਂ ਕਰ ਸਕਦਾ। ਜੇ ਮੈਂ ਕਰੀ ਜਾਵਾਂ ਸਾਧਨ, ਮੈਂ ਕਰਦੀ ਹਾਂ, ਮੈਂ ਕਰਦੀ ਹਾਂ, ਇਕੱਲਾ ਬੰਦਾ ਕਮਲ ਕੁਛ ਨਹੀਂ ਕਰ ਸਕਦਾ।
ਹੂੰ ਕੁਛ ਨਹੀਂ ਕਰ ਸਕਦਾ।
ਅਸੀਂ ਸਾਰੇ ਰਲ ਮਿਲ ਕੇ ਆਪਦਾ ਕਾਰੋਬਾਰ ਹੀ ਕਰਦੇ ਆਂਗੇ
ਹੂੰ ਬਾਕੀ ਇੱਕ ਗੱਲ ਦੀ ਖੁਸ਼ੀ ਬਹੁਤ ਹੁੰਦੀ ਹੈ ਨਾ ਵੀ ਭੈਣੇ, ਵੀ ਜਿਵੇਂ ਤੁਹਾਡੀਆਂ ਮੈਸਾਂ ਦੇਖ ਕੇ ਅਸੀਂ ਵੀ ਆਪਦਾ ਫਾਰਮ ਪਾਉਣਾ। ਇੱਕ ਵੀਰ ਦਾ ਮੈਨੂੰ ਨਾ ਯੂਕੇ ਤੋਂ ਫੋਨ ਆ, ਉੱਥੇ ਯੂਕੇ ਆ ਗਿਆ, ਯੂਕਰੇਨ ਤੋਂ ਆਇਆ, ਕਹਿੰਦਾ ਫੋਨ, ਬਾਈ ਮੈਂ ਮੱਝਾਂ ਦਾ ਕਾਰੋਬਾਰ ਕਰਨਾ ਆ ਕੇ।
ਬਹੁਤ ਜ਼ਿਆਦੇ, ਬਹੁਤ ਜ਼ਿਆਦੇ।
ਮੈਂ ਕਿਹਾ ਬਾਈ ਜ਼ਰੂਰ ਕਰੋ ਆ ਕੇ, welcome ਆ ਨਾ।
ਤੇ ਸਾਨੂੰ ਜਿਵੇਂ ਤੁਸੀਂ ਇੱਕ ਭੈਣ ਦਾ ਮੈਨੂੰ ਫੋਨ ਆਇਆ ਸੀ, ਉਹ ਡਾਕਟਰ ਲਾਈਨ ਦੇ ਵਿੱਚ ਨੇਗੇ, ਇੱਧਰੋਂ ਕਿੱਧਰੋਂ ਤੇ ਵੀ ਦੱਸਿਆ ਸੀ ਮੈਨੂੰ, ਨਾ ਭੁੱਲ ਗਈ ਮੈਂ, ਸੁਖਪ੍ਰੀਤ, ਸੁਖਪ੍ਰੀਤ ਭੈਣ ਆ, ਉਹ ਕਹਿੰਦੀ ਵੀ ਭੈਣੇ ਤੇ ਤੁਹਾਡੀਆਂ ਵੀਡੀਓ ਦੇਖਦੀ, ਮੇਰੇ ਨਾਨਕੇ ਸੀ ਕਹਿੰਦੀ ਬਰਨਾਲੇ ਸਾਈਡ, ਵੀ ਜੀ ਤਾਂ ਬਹੁਤ ਕਰਦਾ।
ਹਾਂ, ਉਹ ਮੇਰੇ ਵੀ ਹੁਣ ਦਿਮਾ- ਦਿਮਾਗ ਚੋਂ ਨਿਕਲ ਗਿਆ। ਹਾਂ ਹਾਂ
ਮਾਂ ਭੈਣੇ ਵੀ ਕੋਈ ਗੱਲ ਨਹੀਂ, ਮੋਸਟ welcome ਆ, ਤੂੰ ਐਂ ਮੰਨ ਲੈ ਮੇਰੇ ਨਾਨਕੀ ਨੇ, ਜਦੋਂ ਮਰਜ਼ੀ ਆਈ, ਰਾਤ ਕੱਟ ਕੇ ਜਾਈ, ਦੋ ਰਾਤਾਂ ਰਹਿ ਕੇ ਜਾਈ, ਆਪਦਾ ਪਰਿਵਾਰ ਸਮਝ ਕੇ ਆ ਜਾਈ, ਠੀਕ ਹੈ।
ਹਾਂ ਹਾਂ,
ਤੇ ਜਮੀ ਤੁਸੀਂ ਐ ਨਾ ਮੰਨਿਆ ਕਰੋ ਵੀ ਅੱਜ ਆਪਾਂ ਨੂੰ ਵੀਰ ਦਾ ਫੋਨ ਵੀ ਆਇਆ ਸੀਗਾ, ਇੰਸਟਾ ਤੇ ਵੀਡੀਓ ਦੇਖ ਕੇ, ਇੰਦਰਪਾਲ ਵੀਰੇ ਦਾ ਫੋਨ ਆਇਆ ਸੀਗਾ ਅੱਜ।
ਸਹੀ ਗੱਲ ਆ। ਇੰਦਰਪਾਲ। ਹਾਂ,
ਤੇ ਕਮਲ ਖੁਸ਼ੀ ਹੁੰਦੀ ਆ, ਆਪਾਂ ਇੰਨੇ ਜੋਗੇ ਹੈ ਨਹੀਂਗੇ, ਆਪਾਂ ਕਿਹੜਾ ਕੋਈ ਸਟਾਰ ਤਾਂ ਹੈ ਨਹੀਂ, ਚੱਲ ਵੀ ਆਪਾਂ ਨੂੰ ਵਾਲਾ ਪਿਆਰ ਕਰਦਾ, ਬਹੁਤ ਬਾਹਲੀ ਖੁਸ਼ੀ ਹੁੰਦੀ ਹੈ ਇਹ ਚੀਜ਼ਾਂ ਨਾਲ, ਹਨਾ।
ਹੈ ਨਹੀਂ ਗੇ, ਸਹੀ ਗੱਲ ਆ। ਹੂੰ ਸਹੀ ਗੱਲ ਆ।
ਤੇ ਇਹਨਾਂ ਦੀ ਹੁਣ ਗਰਮੀ ਦੇ ਵਿੱਚ ਸਾਂਭ ਸੰਭਾਲ ਬਾਹਲੀ ਜ਼ਰੂਰੀ ਹੈ। ਚੱਲ ਸਰਦੀ ਦੇ ਵਿੱਚ ਤਾਂ ਆਪਾਂ, ਕਿਉਂਕਿ ਆਹ ਚੀਜ਼ਾਂ ਹੁੰਦੀਆਂ ਨਹੀਂ ਨਾ, ਮੱਖੀ ਬਹੁਤ ਘੱਟ ਹੁੰਦੀ ਆ ਤੇ ਮੱਛਰ ਨਹੀਂ ਹੁੰਦਾ, ਉਹ ਤਾਂ ਆਪਾਂ ਤੂੜੀ ਸਿੱਟ ਦਿੰਦੇ ਆ।
ਹੂੰ ਇਹ ਭੈਣੇ ਜਿਵੇਂ ਗਰਮੀਆਂ 'ਚ ਆਪਾਂ ਹੁਣ ਹੂੰ ਉੱਥੇ ਜਿਵੇਂ ਆਪਾਂ ਹੁਣ ਆਪਾਂ ਖੇਤ ਪਾਵਾਂਗੇ ਆਪਣੇ, ਆਪਾਂ ਉਹ ਪਹਾਰੇ ਜੇ ਲਵਾਵਾਂਗੇ।
ਨਹੀਂ ਕਮਲ, ਆਪਾਂ ਦਰਖਤ ਵੱਧ ਤੋਂ ਵੱਧ ਲਾਵਾਂਗੇ। ਜਿਹੜਾ ਮੇਰਾ ਸੁਪਨਾ ਸੀ ਕਮਲ, ਹੁਣ ਇੱਥੇ ਤਾਂ ਥਾਂ ਦੀ ਦਿੱਕਤ ਸੀਗੀ, ਉੱਥੇ ਮੇਰਾ ਸੁਪਨਾ ਪਤਾ ਕੀ ਹੈ ਵੀ ਮੈਂ ਦਰਖਤ ਇੱਕ ਤਾਂ ਵੱਧ ਤੋਂ ਵੱਧ ਲਾਉਣੇ, ਇੱਕ ਬਰੋਟਾ ਬੋਹੜ ਜਿਹਨੂੰ ਕਹਿੰਦੇ ਹੁੰਦੇ ਵੀ
ਹੂੰ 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 ਇਹਨਾਂ ਵਾਸਤੇ ਤਾਂ ਪੂਲ ਹੀ ਬਣਾ ਲਾਂਗੇ ਉੱਥੇ।
ਕਹਿੰਦੇ ਪਿੰਡਾਂ ਦੀ ਰੌਣਕ ਹੁੰਦੇ ਨੇ ਸੱਤ ਬਾਬੇ ਬੋਹੜ ਦੀਆਂ ਛਾਵਾਂ, ਹਨਾ, ਬੋਹੜ ਲਾਉਣਾ ਹੈ।
ਹਾਂ।
ਸਾਡੇ ਘਰੇ ਸਾਰੀਆਂ ਚੀਜ਼ਾਂ ਨੇ, ਵਿਰਾਸਤ ਜਿਹੜੀ ਆਪਣੀ ਪੰਜਾਬੀ ਸੱਭਿਆਚਾਰ ਤੁਹਾਨੂੰ ਦਿਖਾਉਂਗੀ, ਇਹ ਪਤਾ ਟਾਈਮ ਨਹੀਂ ਲੱਗਦਾ, ਸਾਰੀਆਂ ਚੀਜ਼ਾਂ ਮੈਂ ਸਾਂਭ ਕੇ ਰੱਖੀਆਂ ਹੋਈਆਂ ਨੇ।
ਹੂੰ ਟਾਈਮ ਨਹੀਂ ਲੱਗਦਾ।
ਮੰਨ ਕੇ ਚੱਲੋ ਮੇਰੇ ਦਾਦਾ ਜੀ ਦਰਸ਼ਨ ਸਿੰਘ ਹਨਾ, ਮੇਰੇ ਪੜਦਾਦਾ ਜੀ, ਤੇ ਵੀ ਉਹਨਾਂ ਦੀਆਂ ਸਾਰੀਆਂ ਚੀਜ਼ਾਂ। ਤੇ ਜਿਵੇਂ ਕਮਲ ਕੀ ਆਪਣੇ ਮੰਨ ਲਓ ਮੇਰੇ ਦਾਦਾ ਜੀ ਸੀ ਸਰਦਾਰ ਦਰਸ਼ਨ ਸਿੰਘ ਜੀ ਹਰੀਗੜ੍ਹੀਆ ਹਨਾ, ਸਾਡਾ ਪਿੱਛਾ ਹਰੀਗੜ੍ਹ ਦਾ ਹੈਗਾ, ਤੇ ਮੇਰੇ ਪੜਦਾਦਾ ਜੀ ਗੁਰਨਾਮ ਸਿੰਘ, ਉਹਨਾਂ ਦੇ ਪਿਤਾ ਜੀ ਦਾ ਨਾਮ ਸੀਗਾ ਸਰਦਾਰ ਰਾਮ ਸਿੰਘ, ਹਨਾ।
ਹੂੰ ਹਾਂਜੀ। ਹੂੰ ਹੂੰ ਹਾਂ। ਹੂੰ।
ਮੰਨ ਲਓ ਮੈਂ ਟੋਟਲੀ ਇੱਕ ਲਿਸਟ ਬਣਾਈ ਹੋਈ ਹੈ, ਮੇਰੇ ਦਾਦੀ ਜੀ ਬੈਠੇ ਨੇ, ਆਪਾਂ ਸਾਨੂੰ ਤੁਹਾਨੂੰ ਸਾਰੇ ਪਰਿਵਾਰ ਨਾਲ ਮਿਲਾਵਾਂਗੇ ਇੱਕ ਦਿਨ। ਕਮੈਂਟ ਆਉਂਦੇ ਨੇ ਵੀ ਤੁਹਾਡੇ ਪਰਿਵਾਰ ਬਾਰੇ ਵੀ ਜਾਣਕਾਰੀ ਦਿਓ, ਤੁਹਾਡੇ ਪਰਿਵਾਰ ਨਾਲ ਮਿਲਾਓ।
ਹੂੰ।
ਬਈ ਅਸੀਂ ਉਲਝੀ ਇੰਨੇ ਪਏ ਆ, ਕੋਈ ਕਿੱਧਰ ਹੁੰਦਾ, ਕੋਈ ਕਿੱਧਰ ਹੁੰਦਾ, ਟਾਈਮ ਹੀ ਨਹੀਂ ਲੱਗਦਾ।
ਕੋਈ ਕਿੱਧਰ ਹੁੰਦਾ, ਟਾਈਮ ਹੀ ਨਹੀਂ ਲੱਗਦਾ।
ਜਿਵੇਂ ਹੁਣ ਅਸੀਂ ਵੀਡੀਓ ਬਣਾਈ ਜਾਂਦੇ ਆ। ਬਾਕੀ ਇਹ ਚੀਜ਼ ਇੱਕ ਵੀਰ ਨੇ ਕਿਹਾ ਸੀ ਵੀ ਜੋ ਵਿਰਾਸਤ ਦੇ ਵਿੱਚ ਆਪਣੀਆਂ ਪੁਰਾਣੀਆਂ ਚੀਜ਼ਾਂ ਨੇ, ਸੱਭਿਆਚਾਰ ਤੁਸੀਂ ਸਾਂਭ ਕੇ ਰੱਖਿਆ ਕਰੋ। ਸਾਰੀਆਂ ਚੀਜ਼ਾਂ ਵੀਰੇ ਮੈਂ ਸੰਭਾਲੀਆਂ ਹੋਈਆਂ ਨੇ, ਬਾਗ ਸਾਡੇ ਕੋਲੇ ਪਏ ਨੇ, ਪੁਰਾਣੀਆਂ ਪੱਖੀਆਂ ਮੇਰੇ ਕੋਲ ਪਈਆਂ ਨੇ, ਹਨਾ, ਚਰਖੇ ਸਾਡੇ ਕੋਲੇ ਪਏ ਨੇ ਜਿਨ੍ਹਾਂ ਨਾਲ ਆਪਾਂ ਤਾਣੀਆਂ ਤਾਂਦੇ ਹੁੰਦੇ ਸੀਗੇ, ਤੇ ਉਹ ਕਾਨੇ ਵਗੈਰਾ, ਉਹ ਸਾਰਾ ਸਾਰਾ ਕੁਛ ਹੱਥੇ, ਸਾਰੀ ਟੋਟਲ ਮੇਰੀ ਚੀਜ਼ ਉਹ ਸਾਂਭੀ ਹੋਈ ਆ।
ਚਰਖੇ ਆਪਣੇ ਕੋਲੇ।
ਆ ਕੇ ਕਦੋਂ ਮਰਜ਼ੀ ਦੇਖ ਸਕਦੇ ਹੋ ਤੁਸੀਂ।
ਹੂੰ ਹੂੰ।
ਤੇ ਜਿਵੇਂ ਸੰਦੂਕ ਨੇ, ਮੰਨ ਲਓ ਮੇਰੇ ਦਾਦਾ ਜੀ ਦੇ ਜਿਹੜੇ ਮਾਤਾ ਜੀ ਸੀਗੇ ਤੇ ਉਹਨਾਂ ਦਾ ਸੰਦੂਕ ਮੇਰੇ ਕੋਲੇ ਪਿਆ।
ਹੂੰ ਹੂੰ।
ਇੱਕ ਸਾਡੀ ਜਿਹੜੀ ਗਾਂ ਮੰਨ ਲਓ ਸਾਡੀ ਪੜਦਾਦੀ ਦੀ ਮਾਤਾ ਜੀ ਸੀ, ਉਹਨਾਂ ਦਾ ਸੰਦੂਕ ਮੇਰੇ ਕੋਲੇ ਪਿਆ।
ਹੂੰ।
ਹੁਣ ਉਹ ਆਪਣੇ ਨੇੜੇ ਨਾ ਕਮਲ, ਮੰਨ ਲਓ ਉਹਨਾਂ ਦੀ ਜਿਵੇਂ ਆਪਾਂ ਕਹਿੰਦੇ ਨੇ ਵੀ ਤਿਆਰ ਕਰਦੇ ਨੇ, ਉਹ ਥੋੜੀ ਮੋਟੀ ਜਿਵੇਂ ਟੁੱਟ ਫੁੱਟ ਹੋ ਜਾਂਦੀ, ਕਿਉਂਕਿ ਪਤਾ ਹੀ ਨਹੀਂ, ਮੰਨ ਲਾ ਘੱਟੋ ਘੱਟ ਉਹ ਸੱਠ ਸਾਲ ਪੁਰਾਣੇ ਹੋਣਗੇ, ਹਨਾ ਬੇਬੇ?
ਹਾਂ ਹਾਂ, ਲੰਮੇ ਸਮੇਂ ਦੀਆਂ ਪਈਆਂ ਨੇ। ਹੂੰ।
ਸੱਠ ਸਾਲ ਪੁਰਾਣੇ ਹੋਣਗੇ। ਹਾਂ, ਸੱਠ ਸਾਲ ਪੁਰਾਣਾ ਸੰਦੂਕ ਆ ਉਹ ਘੱਟੋ ਘੱਟ। ਉਹ ਹੁਣ ਮੈਂ ਸਾਰੇ ਤਿਆਰ ਕਰਵਾਉਂ, ਫਿਰ ਤੁਹਾਨੂੰ ਦਿਖਾਵਾਂਗੇ ਉਹ ਚੀਜ਼।
ਅੱਛਾ।
ਆਪਣੇ ਨੇੜੇ ਆ ਝਲੂਰ ਤਿਆਰ ਕਰਦੇ ਨੇ, ਉੱਥੇ ਤਿਆਰ ਕਰਵਾਵਾਂਗੇ।
ਹੂੰ। ਠੀਕ ਹੈ ਭੈਣੇ।
ਵਿਰਾਸਤ ਨਾਲ ਜੁੜੀਆਂ ਸਾਰੀਆਂ ਚੀਜ਼ਾਂ ਰੱਖੀਆਂ ਨੇ। ਇੱਕ ਚੀਜ਼ ਹੋਰ ਆ, ਜਦੋਂ ਆਪਾਂ ਖੇਤ ਵਾਗੇ ਆਪਾਂ ਨੂੰ ਥਾਂ ਦੀ ਥੋੜੀ ਉਹ ਮਿਲ ਜੂ, ਆਪਾਂ ਦੋ ਬੈਠ ਕੇ ਲੈ ਕੇ ਆਵਾਂਗੇ ਬਸ ਛੋਟੇ, ਉਹ ਪਾਲਾਂਗੇ ਆਪਾਂ। ਫਿਰ ਆਪਾਂ ਜਿਵੇਂ ਜਿਵੇਂ ਪਰਮਾਤਮਾ ਆਪਾਂ ਨੂੰ ਉਹ ਕਰੂਗਾ, ਦੋ ਬਲਦਾਂ ਵਾਲੀ ਰੇਹੜੀ ਵੀ ਬਣਾਵਾਂਗੇ ਆਪਾਂ।
ਹੂੰ।
ਉਹ ਚੀਜ਼ਾਂ ਆਪਾਂ ਬਣਾਉਣੀਆਂ ਨੇ, ਮੇਰੇ ਮਨ 'ਚ ਹੈ ਵੀ ਆਪਾਂ ਉਹ ਚੀਜ਼ਾਂ ਤਿਆਰ ਕਰਨੀਆਂ ਨੇ ਕਿ ਫਿਰ ਆਪਣੇ ਜਿਹੜੇ ਬੱਚੇ ਨੇ ਉਹ ਚੀਜ਼ਾਂ, ਜਿਹੜੇ ਅੱਜ ਵਾਲੇ ਬੱਚਿਆਂ ਨੂੰ ਕੁਝ ਨਹੀਂ ਪਤਾ ਇਹ ਚੀਜ਼ਾਂ ਬਾਰੇ, ਜਮਾਂ ਵੀ ਨਹੀਂ ਪਤਾ ਹੈਗਾ।
ਕੁਛ ਨਹੀਂ ਪਤਾ ਹੈਗਾ, ਸਹੀ ਗੱਲ ਆ।
ਆਪਾਂ ਇਹ ਚੀਜ਼ ਤਿਆਰ ਕਰ ਦਾਂਗੇ ਤੇ ਵੀ ਆਪਣੇ ਮੰਨ ਲਓ ਬੱਚੇ ਦੇਖਣ ਆਇਆ ਕਰਨ ਉਹ ਚੀਜ਼, ਸਾਰੇ ਆਪ ਦਾ ਘਰ ਸਮਝ ਕੇ ਦੇਖਣ ਆਇਆ ਕਰਨ।
ਵੀ ਆਪਣੇ ਹੁਣ ਵੀ ਆ ਕਿ ਅੱਜ ਦੇ ਟਾਈਮ 'ਚ ਤਾਂ ਆਪਣੇ ਕਲਚਰ ਨੂੰ ਲੋਕ ਭੁੱਲਦੇ ਜਾ ਰਹੇ ਨੇ।
ਭੁੱਲ ਗਏ, ਉਹ ਆਪਾਂ ਚੀਜ਼ ਰੱਖਣੀ ਹੈ। ਚਲੋ ਮੇਰੀ ਤਾਂ ਜਿੰਨੀ ਕੁ ਮੇਰੀ ਸੋਚ ਆ ਵੀ ਆਪਾਂ ਰੱਖੀਏ ਉਹ ਚੀਜ਼ਾਂ ਸਾਰੀਆਂ, ਠੀਕ ਹੈ।
ਹੂੰ। ਹੂੰ। ਸਹੀ ਗੱਲ ਆ। ਤੇ ਬਾਕੀ ਮੈਂ ਇੱਧਰ ਆਰਾਮ ਨਾਲ ਖੜੀਆਂ, ਇੱਧਰ ਹਜੇ ਪੂਸਾਂ ਪਾਸਾਂ ਹੀ ਬਹਿ।
ਉਹਨਾਂ ਹੀ ਦਵਾ ਉਹ ਲੱਗ ਗਿਆ ਸਾਰਾ ਤੇਲ, ਮੰਨ ਲਓ ਦਵਾਈ ਵੀ ਲਾ ਲੈ ਚੱਲ ਮੰਨ ਆਪਾਂ ਦਵਾਈ।
ਇਹ ਵੈਸੇ ਆਪਾਂ ਉਦਣ ਵੀ ਲਾਏ ਸੀ, ਉਦਣ ਤੋਂ ਬਾਅਦ ਕੋਈ ਮੱਖੀ ਮੱਛਰ ਨਹੀਂ ਲਵੇ ਲੱਗਿਆ।
ਹਫਤਾ ਵਧੀਆ ਲੰਘ ਗਿਆ ਪੂਰਾ ਵਧੀਆ।
ਹਾਂ।
ਹੁਣੇ ਦੁਬਾਰੇ ਅੱਜ ਫੇਰ ਦਵਾਈ ਲਾਈ ਇਹਨਾਂ ਨੂੰ।
ਹੂੰ, ਕੋਈ ਮੱਖੀ ਮੱਛਰ ਨਹੀਂ ਆਇਆ ਲਵੇ।
ਤੇ ਇਹਨਾਂ ਨਾਲ ਪਤਾ ਕੀ ਹੈ, ਕੱਲ ਮੈਂ ਇਹਦੇ ਦਵਾਈ ਲਾਉਣ ਲੱਗੀ, ਇਹ ਫਿਰ ਐ ਮੇਰੀ ਚੁੰਨੀ ਖਾਵੇ ਵੀ ਮੇਰੇ ਨਹੀਂ ਲਾਈ।
ਅੱਛਾ।
ਇਹਨਾਂ ਨਾਲ ਕਮਲ ਸੱਚੀ ਕੋਈ ਦਿਖਾਵੇ ਵਾਸਤੇ ਆਪਾਂ ਵੀਡੀਓ ਨਹੀਂ ਬਣਾਉਂਦੇ, ਇਹਨਾਂ ਨਾਲ ਪਿਆਰ ਹੀ ਇੰਨਾ।
ਹੂੰ ਹੂੰ ਹੂੰ। ਹਾਂ।
ਠੀਕ ਹੈ। ਮੈਂ ਦੇਖ ਲਾ ਮੈਨੂੰ ਕਿੰਨੀ ਅੱਠ ਵੀ ਲੱਗੇ ਨੇ, ਉਹਦੇ ਬਾਰਾਂ ਵਜੇ ਲਾਈਟ ਆਈ, ਬਾਰਾਂ ਵਜੇ ਮੈਂ ਰੋਟੀ ਉਦੋਂ ਬਾਅਦ ਖਾਧੀ। ਇਹਨਾਂ ਨੂੰ ਨਮਾ ਕੇ ਪਾਣੀ ਪਿਆ ਕੇ ਸਾਰਾ ਇਹਨਾਂ ਤੋਂ ਸਾਫ਼ ਕਰਕੇ, ਜਿੰਨਾ ਚਿਰ ਇਹ ਬੈਠੀਆਂ ਨਹੀਂ ਮੈਨੂੰ ਸੰਤੁਸ਼ਟੀ ਵੀ ਨਹੀਂ ਮਿਲਦੀ ਮੈਨੂੰ।
ਹੂੰ। ਹੂੰ। ਤੇ ਬਾਕੀ ਵਿੱਚ ਕਮੈਂਟਾਂ 'ਚ ਐਵੇਂ ਵੀ ਕਹਿੰਦੇ ਬਾਈ ਸ- ਚੁੱਪਚਾਪ ਜੀ ਰਹਿੰਦਾ, ਇਹ ਬੋਲਦਾ
ਚੁੱਪਚਾਪ ਨਹੀਂ ਕਹਿੰਦੇ, ਜੇ ਚੁੱਪਚਾਪ ਜਿਹਾ ਬੰਦਾ ਪਾਰਾ ਜਾਂਦਾ ਨਾ ਤਾਂ ਹੀ ਜਾਂਦਾ।
ਤਾਂ ਹੀ ਜਾਂਦਾ। ਇਹ ਥੋੜਾ ਕੰਮ ਵਾਲੀ ਧਿਆਨ ਥੋੜਾ ਜ਼ਿਆਦਾ ਦਿੰਦਾ।
ਮੇਰੇ ਵਰਗੇ ਬੋਲ ਬੜਾ ਅੱਖਿਆ ਕਹਿ ਦਿੰਦਾ ਇੱਧਰ ਬਿੱਧਰ ਦੱਸੇ ਚੁੱਪ ਜਾ ਜੇ ਬਾਈ, ਪਤਾ ਕੀ ਹੈ, ਤੁਸੀਂ ਐ ਨਾ ਕਿਹਾ ਕਰੋ ਵੀ ਬਾਈ ਨਹੀਂ ਦੇਖਦੇ, ਬਾਈ ਬਾਈ ਖੜਦਾ ਹੀ ਨਹੀਂ।
ਇਹਨਾਂ ਨੂੰ ਵੀ ਮੱਝਾਂ ਮੱਝਾਂ ਬੱਕਰੀਆਂ ਦਾ ਪੂਰਾ ਸ਼ੌਂਕ ਹੈ।
ਬਾਈ ਨੂੰ ਇੱਕ ਨੇ ਫੋਨ ਕਰਦਾ, ਬਾਈ ਮੇਮਣੇ ਲੈਣੇ ਬਾਈ ਬਣ ਕੇ ਆ ਜਾ ਉਧਰ ਮੰਡੀ 'ਚ ਚੱਲੀਏ ਬਾਈ, ਕਿਸੇ ਬੱਕਰੀ ਦਾ ਮਾੜਾ ਜਿਹਾ ਜਾਣਾ ਬਾਈ ਬਣ ਕੇ ਦੇਖ ਕੇ ਹੀ ਜਾ ਕੇ।
ਹੂੰ, ਇਹ ਸਾਡਾ ਅੱਧਾ ਡਾਕਟਰ ਆ ਇਹ।
ਅੱਧਾ ਨਹੀਂ, ਲੋਕ ਸੇਵਾ ਤੇ ਵੱਧ ਨੇਗੇ।
ਚਲੋ ਡਾਕਟਰ ਵੀ ਹੈਗਾ।
ਹਾਂ, ਡਾਕਟਰ ਸਾਹਿਬ ਵੀ ਨੇ। ਚਲੋ ਅਸੀਂ ਇਹਨਾਂ ਦੀ ਬਹੁਤ ਰਿਸਪੈਕਟ ਕਰਦੇ ਹਾਂ, ਰਲ ਮਿਲ ਕੇ ਅਸੀਂ ਕੰਮ ਕਰੀਏ ਨੇ। ਪ੍ਰਮਾਤਮਾ ਸਾਡੇ ਪਰਿਵਾਰ ਨੂੰ ਐਵੇਂ ਹੱਸਦਾ ਵਸਦਾ ਰੱਖੇ ਬਸ, ਠੀਕ ਹੈ।
ਹੂੰ
ਆਪਾਂ ਤਾਂ ਕਹਿੰਦੇ ਸਾਰਿਆਂ ਨੂੰ ਵਾਹਿਗੁਰੂ ਤੰਦਰੁਸਤੀਆਂ ਬਖਸ਼ੇ, ਹਰੇਕ ਦੇ ਕੰਮ ਦੇ ਵਿੱਚ ਵਾਧਾ ਹੋਵੇ, ਹਨਾ।
ਹੂੰ
ਵਾਹਿਗੁਰੂ ਤੰਦਰੁਸਤੀ ਬਾਹਲੀ ਵੱਡੀ ਚੀਜ਼ ਆ ਕਮਲ।
ਤੰਦਰੁਸਤੀ ਬਿਨਾਂ ਕੁਛ ਨਹੀਂ ਹੈਗਾ, ਬੜੀ ਵੱਡੀ ਚੀਜ਼ ਆ।
ਕਹਿੰਦੇ ਪੀਜੀਆਈ 'ਚ ਗੇੜਾ ਮਾਰ ਲਓ ਜੇ ਇਹ ਚੀਜ਼ਾਂ ਦੇਖਣੀਆਂ ਨੇ, ਉੱਥੇ ਦੇਖੋ ਤਰਸ ਕਿੰਨਾ ਆਉਂਦਾ, ਹਨਾ।
ਹਾਂ,
ਆਪਾਂ ਨੇ ਪ੍ਰਮਾਤਮਾ ਨੇ ਆਪਾਂ ਨੂੰ ਆਹ ਦੇਖ ਦਸ ਹੱਥ ਦਿੱਤੇ ਨੇ, ਦਸ ਉਂਗਲਾਂ, ਕਿਵੇਂ ਪੈਰ ਦਿੱਤੇ ਨੇ, ਹਨਾ, ਕੰਮ ਕਾਰੋਬਾਰ ਕਰਨ ਵਾਸਤੇ।
ਹੱਥ ਦਿੱਤੇ, ਪੈਰ ਦਿੱਤੇ ਆ। ਹੂੰ,
ਐਵੇਂ ਮਰੂ ਮਰੂ ਕਰੀ ਜਾਈਏ, ਕੀ ਫਾਇਦਾ?
ਮਾਰੀ ਮਾਰੀ, ਸਹੀ ਗੱਲ ਆ।
ਨਾ ਨਾ ਨਾ, ਵਧੀਆ ਰੋਟੀ। ਇੱਕ ਇੱਕ ਚੀਜ਼ ਇਹ ਆ, ਮੈਂ ਪਹਿਲਾਂ ਵੀ ਕਿ ਕਿਸੇ ਦਾ ਦੇਣਾ ਲੈਣਾ ਨਾ ਹੋਵੇ, ਠੀਕ ਆ, ਦੇਣੇ ਲੈਣੇ ਵਾਲਾ ਇਹ ਟੈਨਸ਼ਨ ਨਾ ਹੋਵੇ ਦਿਮਾਗ 'ਚ ਵੀ ਬੰਦਾ ਤੜਕੇ ਉੱਥੇ ਖੜਾ ਹੋਊ, ਆਪਾਂ ਨੂੰ ਆਸੇ ਪਾਸੇ ਜੇ ਲੁਕਣਾ ਜਾ ਪਵੇ।
ਹੂੰ, ਗੇਟ 'ਤੇ ਖੜਾ, ਸਹੀ ਗੱਲ ਆ।
ਵਾਹਿਗੁਰੂ ਦੋ ਵਕਤ ਦੀ ਰੋਟੀ ਵਧੀਆ ਦੇਈ ਜਾਵੇ, ਬਹੁਤ ਕੁਛ ਹੈ ਪਰਮਾਤਮਾ।
ਹੂੰ,
ਐਂ ਕਹਿੰਦੇ ਵੀ ਜੇ ਹੁਣ ਮੰਨ ਕੇ ਚੱਲ ਕਿਸੇ ਦਾ ਕੋਈ ਅੰਗ ਪੈਰ ਖੜ ਜਾਂਦਾ, ਡਾਕਟਰ ਹੀ ਨਹੀਂ ਖੜਾ ਛੱਡਦੇ।
ਡਾਕਟਰ ਹੀ ਨਹੀਂ ਖੜਾ ਛੱਡਦੇ।
ਉਹ ਵੀ ਉਹ ਇੱਕ ਵੱਡੀ ਵੱਡੀ ਦਿਮਾਗੀ ਉਹ ਹੈਗੀ, ਟੈਨਸ਼ਨ ਹੈਗੀ ਵੀ ਇਹ ਚੀਜ਼ਾਂ ਤੋਂ ਤਾਂ ਆਪਾਂ ਦੂਰ ਆ।
ਹੂੰ, ਸਹੀ ਗੱਲ ਆ ਭੈਣੇ। ਨਹੀਂ ਸਹੀ ਆ, ਚਲੋ ਆਪਦਾ ਕਿੱਤਾ ਕਰੋ ਹਨਾ, ਸਾਰਿਆਂ ਨਾਲੋਂ ਵਧੀਆ ਹੈਗਾ।
ਪਰਮਾਤਮਾ ਮੇਰੇ ਦਾ। ਹਾਂ ਹਾਂ, ਮੰਨ ਲਓ ਵੀ ਮਾਂ ਵਰਗੀ ਸੱਸ ਮਿਲੀ ਹੈ ਹਨਾ, ਮੇਰੀ ਦਾਦੀ ਹੈਗੀ, ਸਾਰੇ ਅਸੀਂ ਰਲ ਮਿਲ ਕੇ ਸਾਰੇ ਕੰਮ ਕਰਦੇ ਆ, ਜਮੀ ਕੋਈ ਪਰਵਾਹ ਹੀ ਨਹੀਂ ਹੈਗੀ ਨਾ।
ਹੂੰ,
ਚਲੋ ਮੰਨ ਲਓ ਆਪਾਂ ਕਹਿੰਦੇ ਨੇ ਬਜ਼ੁਰਗ, ਹੁਣ ਮੇਰੀ ਦਾਦੀ ਹੈ ਇੱਥੋਂ, ਹੁਣ ਮੇਰੀ ਦਾਦੀ ਜੀ ਨੇ, ਉਹ ਕਹਿ ਦਿੰਦੇ ਨੇ ਸੰਦੀਪ ਲੈ ਪੁੱਤ, ਮੈਂ ਬੈਠੀ ਬੈਠੀ ਜਿੰਨਾ ਕੁ ਹੁੰਦਾ ਮੈਥੋਂ ਕਰ ਦਿੰਦੀ ਆ।
ਪਰਵਾਹ ਹੀ ਨਹੀਂ। ਹੂੰ
ਮੈਂ ਜਿਵੇਂ ਅਸੀਂ ਕੰਮ 'ਚ ਵੱਧ ਬਿਜੀ ਹੁੰਦੀ ਆ, ਉਹ ਕਹਿੰਦੀ ਪੁੱਤ ਲੈ ਆਟਾ ਗੁੰਨ ਕੇ ਦੇ ਦੇ, ਮੈਂ ਰੋਟੀ ਲਾ ਲੈਂਦੀ ਆ, ਲੈ ਮੈਂ ਸਬਜ਼ੀ ਚੀਰ ਦਿੰਦੀ ਆ।
ਹੂੰ ਹੂੰ ਹੂੰ
ਇੰਨਾ ਸਹਾਰਾ ਕਿਹੜਾ ਥੋੜਾ ਹੈਗਾ, ਬਹੁਤ ਸਹਾਰਾ।
ਥੋੜਾ ਹੈਗਾ, ਸਹੀ ਗੱਲ ਆ।
ਕਿੱਥੇ ਮੈਂ ਇੱਧਰੋਂ ਬਾਰਾਂ ਵਜੇ ਜਾਂ ਦਸ ਵਜੇ ਇੱਧਰੋਂ ਇੱਧਰੋਂ ਨਿਕਲ ਕੇ ਮੈਂ ਉੱਧਰ ਕੰਮ ਕਰੂੰ ਜਾ ਕੇ। ਅਸੀਂ ਰਲ ਮਿਲ ਕੇ ਸਾਰੇ ਕਰੀ ਜਾਂਦੇ ਹਾਂ, ਇਕੱਲਾ ਬੰਦਾ ਕੋਈ ਨਹੀਂ ਕਰ ਸਕਦਾ ਹੈਗਾ। ਜੇ ਇਕੱਲਾ ਕਹੇ ਵੀ ਬੱਲਾ ਇੱਕ ਬੰਦਾ ਇਕੱਲਾ ਹੀ ਵੱਡਾ ਬਣੀ ਜਾਊ ਨਾ।
ਕੋਈ ਨਹੀਂ ਕਰ ਸਕਦਾ। ਨਹੀਂ ਸਹੀ ਗੱਲ ਆ ਭੈਣੇ, ਇਹ ਤਾਂ ਵੀ ਸਾਰਾ ਕੁਝ ਰਲ ਮਿਲ ਕੇ ਹੀ ਹੁੰਦਾ ਐ ਹੁਣ ਜੇ।
ਹੁਣ ਆ ਮੈਂ ਇਸ ਵੀ ਆਪਣੀ ਲਾਉਣ ਲੱਗ ਗਈ, ਆ ਵੀ ਲਾਉਣ ਲੱਗ ਗਈ ਹੁਣ ਕਮਲ। ਆ ਦੇਖ ਇਹਦਾ ਚੱਡਾ ਵੀ ਦਿਖਾ, ਇੱਧਰ ਹੋ ਜਾ ਭੈਣੇ, ਐ ਨਾ ਕਰ।
ਤਾਂ ਪੂਸਾਂ ਪੂਰੀਆਂ ਮਾਰਦੀ ਹੱਥ ਦੀ।
ਹਾਂ, ਲਾਉਣ ਲੱਗ ਗਈ ਹੁਣ ਇਹ, ਮੈਨੂੰ ਦੇ ਕੇ ਦਿਖਾ ਸਾਰਾ, ਲਾਉਣ ਲੱਗ ਗਈ ਦੁੱਧ ਹੁਣ ਇਹ ਵੀ।
ਹੂੰ,
ਇਹਦਾ ਰਾਣੀ ਆ, ਇਹ ਡਰ ਜਾਂਦੀ ਆ ਬਗਾਨੇ ਜੇ ਤੁਸੀਂ ਬਾਹਲੇ ਇਕੱਠੇ ਹੋ ਜਾਂਦੇ ਫਿਰ ਡਰ ਜਾਂਦੀ ਆ।
ਇਹ ਊਂ ਐ ਏਦਾਂ ਹਨਾ ਭੈਣੇ, ਚਲੋ ਜਿਵੇਂ ਵਿੱਚ ਕਹਿ ਜਾਂਦੇ ਵੀ ਮੈਂ ਇਸ ਸਿੰਗਾ ਸੁੰਗਾ, ਇਹ ਬਸ ਵੀ ਦੁੱਧ ਪੱਖੋਂ ਵਧੀਆ ਹੋਵੇ ਹਨਾ।
ਕਾਮਲਾ ਸਿੰਘਾਂ ਨੂੰ ਕੀ ਕਰਾਂਗੇ, ਭਿੜਦੀ ਨਹੀਂ ਕਿਸੇ ਨਾਲ।
ਭਿੜਦੀ ਨਹੀਂ।
ਉਹ ਮੈਂ ਖੁੱਲ ਗਈ ਸੋਦਿਆ ਆਹ ਧੌਲੇ ਵਾਲੀ, ਇਹਦੇ ਟੱਕਰਾਂ ਮਾਰੀ ਗਈ, ਇਹਨੇ ਮੂੰਹ ਇੱਧਰ ਹੀ, ਇਹ ਮੂੰਹ ਇਹਨੇ ਪਰਲੇ ਪਾਸੇ ਕਰ ਲਿਆ, ਇਹਨੇ ਮੂੰਹ ਹੀ ਨਹੀਂ ਉੱਧਰ ਕੀਤਾ ਹੈਗਾ।
ਹੂੰ ਹੂੰ
ਇਹੋ ਜਿਹਾ ਪਸ਼ੂ ਕਿਤੇ ਮਿਲਦਾ ਹੈਗਾ? ਦੁੱਧ ਘੱਟ ਦੇ ਦੂ, ਕੋਈ ਕੁਛ ਨਹੀਂ ਹੁੰਦਾ, ਦੋ ਕਿਲੋ ਘੱਟ ਦੇ ਦੂਗੀ, ਪਰ ਜੇ ਹੁਣ ਮੰਨ ਕੇ ਚੱਲ ਸਾਰਿਆਂ ਨੂੰ ਵੀ ਟੱਕਰਾਂ ਲਾਈ ਜਾਊ, ਫਾਨੇ ਲੈ ਜਾਊ, ਉਹਦਾ ਕੀ ਫਾਇਦਾ ਗਾ?
ਹੂੰ
ਮੈਂ ਸਾਰੀ ਵਾਲੀ ਚੀਜ਼ ਹੈ, ਕੱਚੀ ਰੱਸੀ ਤੇ ਬੰਨ ਦੇ ਇਹ ਵੀ।
ਉਹਦਾ ਕੀ ਫਾਇਦਾ ਹੈਗਾ। ਹੂੰ,
ਮੈਂ ਆਪਾਂ ਮੈਂ ਤਾਂ ਇਹ ਗੱਲ ਆਪਾਂ ਕਹਿ ਕੇ ਲੈ ਕੇ ਆਉਂਦੇ ਨੇ ਬਈ ਸਾਨੂੰ ਤਾਂ ਮੱਝ ਉਹ ਜਿਹੀ ਚਾਹੀਦੀ ਹੈ ਜਿਹੜੀ ਸਾਡੇ ਵੀ ਐ ਨਾ ਹੋਵੇ ਇੱਥੇ ਖੁਰਲੀ ਤੇ ਚੜ ਗਈ, ਦੂਜੇ ਪਸ਼ੂਆਂ ਨਾਲ ਟੱਕਰਾਂ ਲਾਈ ਗਈ ਨਾ। ਸਹੀ ਗੱਲ ਹੈ ਕਮਲਾ, ਸੀਲ ਪਸ਼ੂ ਹੋਵੇ, ਦੁੱਧ ਦਾ ਕੋਈ ਚੱਕਰ ਨਹੀਂ, ਘੱਟ ਕਿਲੋ ਚੱਲ ਜੂਗਾ, ਠੀਕ ਹੈ।
ਆ ਵੀ ਸੀਲ ਹੋਵੇ। ਹੂੰ, ਨਹੀਂ ਸਹੀ ਗੱਲ ਆ।
ਇਹ ਗੱਲ ਵੱਡੀ ਮੇਨ ਇਹ ਚੀਜ਼ ਹੈ। ਐਵੇਂ ਟੱਕਰਾਂ ਮਾਰੀ ਜਾਵੇ ਪਸ਼ੂ, ਉਧਰੋਂ ਉਧਰ ਹੋ ਗਿਆ, ਉਧਰੋਂ ਉਧਰ ਹੋ ਗਿਆ, ਇਹੋ ਜਿਹਾ ਤਾਂ ਕੋਈ ਪਸ਼ੂ ਹੈ ਹੀ ਨਹੀਂ ਆਪਣੇ ਕੋਲ, ਕੋਈ ਵੀ ਨਹੀਂ ਹੈਗਾ।
ਸਹੀ ਗੱਲ ਆ ਭੈਣੇ।
ਬਸ ਬਦਵਾਨਾਂ ਤੋਂ ਬਚਾ ਕੇ ਰੱਖੇ ਵਾਹਿਗੁਰੂ।
ਹੂੰ,
ਕੰਟਰੋਵਰਸੀ ਆਪਾਂ ਕਦੇ ਕਿਸੇ ਨਾਲ ਕਰਨੀ ਨਹੀਂ। ਜੇ ਮਾੜਾ ਇੱਕ ਚੀਜ਼ ਮੈਂ ਤਾਂ ਦੇਖਦੀ ਨਹੀਂ, ਜੇ ਕੋਈ ਸਾਨੂੰ ਕੋਈ ਉਹ ਸਾਨੂੰ ਕਰਦਾ ਨਹੀਂ ਕੋਈ ਵੀ ਨਹੀਂ। ਇੰਸਟਾਗ੍ਰਾਮ ਤੇ ਜਿਵੇਂ ਆਪਣਾ ਚੈਨਲ ਆ, ਉੱਥੇ ਜੈਲਸੀ ਵਾਲੇ ਬੰਦੇ ਨੇ ਵੀ ਕੀ ਇਹਨਾਂ ਦੀ ਵੀਡੀਓ ਵੀ, ਅਸੀਂ ਕਿਹੜਾ ਲੱਚਰਤਾ ਅਸੀਂ ਨਹੀਂ ਫੈਲਾ ਰਹੇ, ਕੋਈ ਗਲਤ ਵੀਡੀਓ ਅਸੀਂ ਨਹੀਂ ਪਾਉਂਦੇ।
ਕਰਦਾ ਨਹੀਂ। ਹੂੰ
ਅਸੀਂ ਕੋਈ ਚੰਗੀ ਗੱਲ, ਜਿਵੇਂ ਮੈਂ ਕੱਲ ਵੀਡੀਓ ਪਾਈ ਵੀ ਮੰਨ ਲਓ ਵੀ ਜੇ ਆਪਾਂ ਮਿਹਨਤ ਕਰਦੇ ਹਾਂ ਪਰ ਫਲ ਜ਼ਰੂਰ ਮਿਲਦਾ।
ਹੂੰ
ਇੱਕ ਵੀਰ ਨੇ ਪਤਾ ਵੀਡੀਓ ਪਾਈਆਂ ਹੋਈਆਂ, ਕਿਤੇ ਤਾਂ ਆਦੇ ਜਵਾਕਾਂ ਦੀ ਪਾਈ ਵੀ, ਕਿਤੇ ਆਪ ਗੀਤ ਜਾਂ ਲਾ ਕੇ ਪਾਈ ਵੀ। ਆਪ ਪਤਾ ਕੀ ਕਹਿੰਦਾ, ਇਹ ਕੋਈ ਗੱਲ ਹੈ?
ਹੂੰ
ਤਾਂ ਆਮ ਜਿਹੀਆਂ ਗੱਲਾਂ ਨੇ। ਫਿਰ ਮੈਂ ਡਾਇਰੈਕਟ ਵੈਸੇ ਤਾਂ ਮੈਂ ਕੀਤਾ ਨਾ, ਮੈਂ ਆਖਿਆ ਬਈ ਗੱਲ ਸੁਣ, ਅਸੀਂ ਅਸੀਂ ਕਿਹੜਾ ਕਹਿੰਦੇ ਵੀ ਅਸੀਂ ਕੋਈ ਡਾਕਟਰ ਆ, ਅਸੀਂ ਕੋਈ ਵੈਦ ਆ, ਅਸੀਂ ਕੋਈ ਵੱਡੇ ਵਿਦਵਾਨ ਆ।
ਨਾ ਕਿ ਤੂੰ ਕਰ ਲੈ ਜਿਹੜੀਆਂ ਗੱਲਾਂ ਕਰਨੀਆਂ ਖਾਸ। ਹੂੰ। ਹਾਂ,
ਅਸੀਂ ਤਾਂ ਆਪ ਕਹਿੰਦੇ ਵੀ ਅਸੀਂ ਤਾਂ ਨਾਰਮਲ ਜਿਹੀਆਂ ਗੱਲਾਂ ਕਰਦੇ ਹਾਂ, ਸਾਨੂੰ ਤਾਂ ਕੋਈ ਹੈ ਨਹੀਂ ਐਡੀ ਨੌਲੇਜ ਹੀ ਨਹੀਂ।
ਨਾਰਮਲ ਜਿਹੀਆਂ ਗੱਲਾਂ ਕਰਦੇ ਆ ਵੀ ਸਾਡੇ ਕੋਲ ਤਾਂ ਆਹੀ ਆ, ਵੀ ਸਾਡਾ ਆਹੀ ਕਲਚਰ ਆ ਜੋ ਬਸ ਵੀ।
ਅਸੀਂ ਆਹੀ ਦਿਖਾਈ ਜਾਂਦੇ ਹਾਂ ਆਪਦੀ ਹਨਾ, ਪੰਜਾਬੀ ਜੁੜੀਆਂ ਹੋਈਆਂ ਆਪਦੇ ਨਾਲ ਗੱਲਾਂ ਉਹੀ ਦਿਖਾਉਣੇ ਅਸੀਂ ਤਾਂ।
ਹੂੰ ਹੂੰ
ਮੈਂ ਫਿਰ ਉਹ ਚੀਜ਼ ਨੂੰ ਗੁੱਸਾ ਜਿਹਾ ਤਾਂ ਆਉਂਦਾ ਕੌਣ ਵੀ, ਫਿਰ ਮੈਂ ਮੈਂ ਆਈਡੀ ਦੇਖਦੀ ਹੁੰਦੀ ਵੀ ਇਹਨੇ ਮੰਨ ਲਾ ਕੀ ਪਤਾ ਵੀ ਵੱਡਾ ਕੋਈ ਵਿਦਵਾਨ ਹੋਵੇ ਕੋਈ ਹਨਾ, ਵੀ ਆਪ ਅਗਲੇ ਨੇ ਵੱਧ ਨੌਲੇਜ ਦੀਆਂ ਚੀਜ਼ਾਂ ਆਵਲਾ ਉਹੀ ਗੀਤਾਂ ਤੇ ਵੀਡੀਓ ਆਪਦੀਆਂ ਪਾਈ ਬੈਠਾ, ਕਿਤੇ ਕਪੈਣ ਤੇ ਚੜਿਆ ਬੈਠਾ, ਕਿਤੇ ਕਿਵੇਂ।
ਹੂੰ।
ਫਿਰ ਮੈਂ ਕਿਹਾ ਵੀਰੇ, ਮੈਂ ਕਿਹਾ ਤੇਰੀਆਂ ਵੀਡੀਓ 'ਚ ਫਿਰ ਕੀ ਹੈਗਾ?
ਸਹੀ ਗੱਲ ਆ।
ਕਹਿੰਦਾ ਤੇ ਤੁਹਾਡੀਆਂ ਵੀ ਨਾਰਮਲ ਗੱਲਾਂ ਨੇ। ਮੈਂ ਕਿਹਾ ਅਸੀਂ ਕਦੋਂ ਕਹਿੰਦੇ ਵੀ ਸਾਡੀਆਂ ਤਾਂ, ਅਸੀਂ ਤਾਂ ਮੰਨਦੇ ਆ ਵੀ ਨਾਰਮਲ ਗੱਲਾਂ ਨੇ ਸਾਡੀਆਂ, ਅਸੀਂ ਤਾਂ ਅਸੀਂ ਕਿਹੜਾ ਕੁਛ ਪਾਉਣੇ ਆ ਫਿਰ, ਅਸੀਂ ਕਿਹੜਾ ਕਹਿੰਦੇ ਵੀ ਅਸੀਂ ਸਟਾਰ ਆ।
ਹਾਂ, ਅਸੀਂ ਤਾਂ ਕਹੀ ਨਹੀਂ ਵੀ ਸਾਡੀਆਂ ਬਹੁਤ ਖਾਸ ਨੇ, ਬਾਕੀ ਜਿਹਨੂੰ ਨਹੀਂ ਵਧੀਆ ਲੱਗਦੀ ਨਿਗਾਹ ਦੋ ਕੋਈ।
ਹਾਂ, ਮੈਂ ਕਿਹਾ ਮੈਂ ਕਿਹਾ ਜੇ ਤੈਨੂੰ ਵੀਡੀਓ ਨਹੀਂ ਵਧੀਆ ਲੱਗਦੀ ਤੂੰ ਪਰੇ ਲੰਘਾ ਦੇ, ਬਲੌਕ ਕਰ ਦੇ ਸਾਨੂੰ ਵੀ ਅੱਗੇ ਤੋਂ ਵੀਡੀਓ ਸਾਡੇ ਤੇਰੀ ਸਾਹਮਣੇ ਨਾ ਆਵੇ ਸਾਡੀ ਵੀਡੀਓ ਤੇਰੇ।
ਹਾਂ, ਸਾਹਮਣੇ ਨਾ ਆਵੇ।
ਲੈ ਇਹੋ ਜਿਹੇ ਵੀ ਲੋਕ ਪਏ ਨੇ ਕੰਮ।
ਸਹੀ ਗੱਲ ਆ ਮੈਨੇ।
ਉਹ ਫਿਰ ਮੈਨੂੰ ਵਿੱਚ ਵੀਰ ਕਮੈਂਟ ਕਹਿੰਦੇ, ਭੈਣੇ ਲੋਕਾਂ ਦੇ ਮੂੰਹ ਨਾਲ ਲੱਗਿਆ ਕਰ, ਕਹਿੰਦੇ ਦਾਤੀ ਦੇ ਤਾਂ ਇੱਕ ਪਾਸੇ ਦੰਦੇ ਨੇ, ਲੋਕਾਂ ਦੇ ਤਾਂ ਦੋ ਪਾਸੇ। ਜਿਉਂ ਜਿਉਂ ਬੰਦੇ ਨੂੰ ਕੋਈ ਵੱਧ ਪਿਆਰ ਕਰਨ ਲੱਗ ਜਾਂਦਾ, ਇਹ ਲੋਕ ਜੈਲਸੀ ਤੋਂ ਬਾਕੀ ਕੰਟਰੋਵਰਸੀ ਤੇ ਤੁਰ ਪੈਂਦੇ ਨੇ ਇਹ।
ਦੋ ਪਾਸੇ। ਉਹ ਗੱਲ ਹੁੰਦੀ ਆ ਭੈਣੇ ਵੀ ਕਿਸੇ ਤੋਂ ਆਪ ਤੋਂ ਕੁਛ ਨਹੀਂ ਬਣਿਆ ਜਾਂਦਾ।
ਹਾਂ, ਉਹ ਲੋਕ ਕਹਿੰਦੇ ਦੂਜੇ ਦੀ, ਜਿਵੇਂ ਆਪਣੀ ਗੱਡੀ ਕੇਰਾਂ ਖੜੀ ਸੀ ਉੱਥੇ ਉੱਥੇ ਪਿੰਡ ਮੰਨ ਲਓ ਵੀ ਕਹਿੰਦੇ ਉੱਥੇ ਝਰੀਟਾ ਹੀ ਮਾਰ ਗਏ ਵੀ ਐਂ ਥੋੜੀ ਹੁੰਦਾ ਉਹਦੀ ਮਿਹਨਤ ਨਾਲ ਅਗਲਾ ਜਿਹੜਾ ਵੀ ਵਿਚਾਰਾ ਅੱਗੇ ਆਉਂਦਾ।
ਖੜੀ ਦੀ ਝਰੀਟਾਂ ਮਾਰ ਗਿਆ। ਹਾਂ
ਆਪਾਂ ਤਾਂ ਇਹ ਨਹੀਂ ਕਹਿੰਦੇ ਕਮਲ, ਜੇ ਮੰਨ ਕੇ ਚੱਲ ਕਮਲ, ਜਿਹੜੇ ਵਿਦਵਾਨ ਹੁੰਦੇ ਨੇ ਵਿਦਵਾਨ ਨਾਲੇ ਤਾਂ ਉਹ ਲੱਚਰਤਾ ਨੂੰ ਦੇਖਦੇ ਨੇ, ਲੱਚਰਤਾ ਨੂੰ ਗਾਹਾਂ ਵਧਾਉਂਦੇ ਨੇ, ਠੀਕ ਆ।
ਹਾਂ ਭੈਣੇ। ਦੇਖਦੇ ਨੇ।
ਨਾਲੇ ਉਹ ਕਹਿੰਦੇ ਜਿਹਦੇ ਕੋਈ ਚੰਗੀ ਵੀਡੀਓ 'ਚ ਮੈਂ ਗੱਲ ਦੱਸੀ ਹੈ, ਮੈਂ ਉਹਨੂੰ ਕਹਿਣਗੇ ਤਾਂ ਆਮ ਗੱਲਾਂ ਨੇ। ਫਿਰ ਜੇ ਆਮ ਗੱਲਾਂ ਤੋਂ ਸਿੱਖਿਆ ਨਹੀਂ ਮਿਲਦੀ, ਫਿਰ ਜਿਹੜੀਆਂ ਮੰਨ ਲਓ ਕੋਈ ਵੀ ਆ, ਹੁਣ ਚੱਲ ਮੰਨ ਲਾ ਪ੍ਰੋਡਿਊਸਰ ਵੀਰ ਆ ਆਪਣਾ ਹਨਾ, ਆਪਾਂ ਕਿਸੇ ਨੂੰ ਮਾੜਾ ਕਿਉਂ ਬੋਲੀਏ, ਕਿਉਂ ਕੰਟਰੋਵਰਸੀ ਕਰੀਏ, ਕਾਹਤੋਂ ਕਰੀਏ?
ਹੂੰ ਹੂੰ। ਕਿਉਂ ਬੋਲੀਏ?
ਪਰ ਜੇ ਉਹਨੂੰ ਲੋਕ ਪਸੰਦ ਕਰਦੇ ਨੇ, ਉਹਦੀਆਂ ਵੀਡੀਓ ਦੇਖਦੇ ਨੇ, ਉਹਦੀ ਕਿੰਨੇ ਮਿਲੀਅਨ 'ਚ ਜਾਂਦੀਆਂ ਨੇ ਵੀਡੀਓ, ਜੋ ਦੇਖਦੇ ਨੇ ਲੋਕ ਫੇਰ ਹੀ ਆ।
ਹਾਂ,
ਜੇ ਲੋਕ ਦੇਖੇ ਨਹੀਂ ਨਾ, ਉਹ ਵੀਡੀਓ ਹੀ ਨਹੀਂ ਬਣਾਉਂਦਾ, ਉਹਨੂੰ ਪਤਾ ਲੱਗ ਜੂ ਵੀ ਮੇਰਾ ਫਾਇਦਾ ਕੀ ਆ ਵੀਡੀਓ ਬਣਾਉਣਾ, ਮੈਨੂੰ ਪਸੰਦ ਤਾਂ ਕੋਈ ਕਰਦਾ ਨਹੀਂ ਹੈਗਾ ਹਨਾ।
ਫੇਰ ਹੀ ਆ। ਸਹੀ ਗੱਲ ਆ। ਇਹ ਤਾਂ ਉਹ ਗੱਲ ਆ ਭੈਣੇ ਵੀ ਲੋਕ ਨਾਲੇ ਨਿੰਦਦੇ ਨੇ ਨਾਲੇ ਦੇਖਦੇ ਨੇ।
ਨਾਲੇ ਦੇਖ ਉਹਦੇ ਇੱਕ ਪਹਿਲੀ ਸਟਾਰਟਿੰਗ 'ਚ ਵੀਡੀਓ ਪਾਉਂਦੇ ਜਿਹੜੇ ਭਾਈ ਵਿਦਵਾਨ ਨੇ, ਮੇਰੀ ਵੀਡੀਓ ਦੇਖਿਓ, ਦੇਖੋ ਨਾ ਮੇਰੀ ਵੀਡੀਓ 'ਚ ਤਾਂ ਗੰਦ ਹੁੰਦਾਗਾ, ਠੀਕ ਆ।
ਹਾਂ।
ਉਹ ਆਪਦੀਆਂ ਮੰਨ ਲਓ ਵੀ ਸਿੱਖਿਆ ਵਾਲੀਆਂ ਵੀਡੀਓ ਪਾਓ ਭਾਈ, ਤੇ ਆਪਦਾ ਮੰਨ ਲਓ ਜਿਹੜਾ ਵਿਦਵਾਨ ਵਾਲਾ ਗਾ ਉਹ ਆਪਦਾ ਕਾਰੋਬਾਰ ਸਾਰਾ ਚਲਾਓ, ਉਹਦੇ ਚੰਗੀਆਂ ਵੀਡੀਓ ਦੇਖੋ, ਚੰਗਾ ਗਿਆਨ ਦਿਓ ਆਪਦਾ ਹਨਾ।
ਹੂੰ ਹੂੰ
ਨਾਲੇ ਤਾਂ ਉਹਦੇ ਮਿਲੀਅਨ 'ਚ ਜਾਂਦੇ ਨੇ, ਮਿਲੀਅਨ 'ਚ ਹੀ ਫੋਲੋਵਰ ਨੇ ਉਹਦੇ ਵੀਰੇ ਦੇ।
ਹੂੰ
ਤੇ ਇੱਕ ਵੀਰ ਹੋਰ ਆਪਣਾ ਅੱਜ ਜਿਹਨੇ ਵੀ ਆਪਾਂ ਨੂੰ ਫੋਨ ਕੀਤਾ ਸੀ ਬਾਈ ਨੇ, ਇੰਦਰਵੀਰ ਨੇ, ਇੰਦਰਵੀਰ ਨੂੰ ਦੇਖ ਲਾ ਕਿੰਨਾ ਕਿੰਨੇ ਵਾਰੀ ਕੰਟਰੋਵਰਸੀਆਂ ਚ ਆ ਗਿਆ।
ਹੂੰ। ਇੰਦਰਪਾਲ, ਹਾਂ।
ਆਪਾਂ ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਉਹ ਕੋਈ ਕੋਈ ਵੀ ਬੰਦਾ ਕੰਮ ਕਰਦਾ ਉਹਦੇ ਸਿਰ ਤੇ ਕਰਦਾ, ਜੇ ਲੋਕ ਦੇਖਣੀ ਨਾ ਬੰਦਾ ਅੱਗੇ ਕਿਵੇਂ ਆਊਗਾ?
ਹਾਂ। ਹੂੰ। ਦੇਖਣੀ ਨਾ, ਸਹੀ ਗੱਲ ਆ।
ਇਹ ਲੋਕ ਨਾਲ ਤਾਂ ਚੋਰੀ ਚੋਰੀ ਵੀਡੀਓ ਦੇਖਦੇ ਨੇ, ਨਾਲੇ ਲਾਈਕ ਕਰਦੇ ਨੇ, ਨਾਲੇ ਨਿੰਦਦੇ ਨੇ, ਠੀਕ ਹੈ।
ਨਿੰਦਦੇ ਨੇ।
ਜਦੋਂ ਮੰਨ ਕੇ ਚੱਲ ਗੱਲ ਹੋ ਜਾਂਦੀ ਹੈ ਗੱਲਾਂ 'ਚ, ਜਦੋਂ ਦੀਪ ਸਿੱਧੂ ਬਾਈ ਸੀਗਾ, ਅਸੀਂ ਉਹਦੇ ਵਿੱਚ ਸੀਗੇ ਛੱਬੀ ਵੇਲੇ ਜਦੋਂ ਝੰਡਾ ਲਹਿਰਾਇਆ ਸੀ, ਉਦੋਂ ਅਸੀਂ ਕੋਲੇ ਸੀਗੇ ਕਮਲ।
ਹੂੰ ਹੂੰ। ਕੋਲੇ ਹੀ।
ਉਦੋਂ ਦੇਖ ਇਹ ਕਮਲ ਦੇ ਵੀ ਟਾਂਕੇ ਲੱਗੇ ਸੀ ਉਦੋਂ, ਇਹ ਸਾਰੇ ਅੰਦਰ ਵਾਗੇ ਸੀ, ਕਿਲੇ ਦੇ ਵਿੱਚ ਵਾਗੇ ਸੀਗੇ ਦਿੱਲੀ ਹਨਾ।
ਹੂੰ। ਹਾਂ।
ਉਦੋਂ ਪੁਲਿਸ ਦਾ ਘੇਰਾ ਪੈ ਗਿਆ ਸੀ, ਇੰਨੀਆਂ ਸਾਡੇ ਬਜ਼ੁਰਗਾਂ ਦੇ ਉੱਤੇ ਲਾਠੀ ਚਾਰਜ ਕੀਤਾ ਗਿਆ, ਸਾਡੀਆਂ ਭੈਣਾਂ ਤੇ ਲਾਠੀ, ਸਾਡੇ ਵੀਰਾਂ ਤੇ।
ਹੂੰ
ਕਮਲ ਦੇ ਉਦੋਂ ਚਾਰ ਟਾਂਕੇ ਲੱਗੇ ਸੀ ਉਦੋਂ, ਤੇਰੇ ਵੀ ਲੱਗੇ ਸੀ।
ਹੂੰ, ਮੈਨੂੰ ਪਤਾ।
ਇੱਕ ਆਪਣੇ ਪਿੰਡ ਵਾਲਾ ਮੁੰਡਾ ਪਿੰਦਰ ਸੀਗਾ, ਤੇ ਇਹ ਰਾਤ ਨੂੰ ਬਾਰਾਂ ਵਜੇ ਆਏ ਸੀਗੇ।
ਪਿੰਦਰ, ਹਾਂ।
ਉਦੋਂ ਦੀਪ ਵਿਚਾਰਾ ਮੋਟਰਸਾਈਕਲ ਤੇ ਭੱਜਿਆ ਸੀਗਾ, ਲੋਕਾਂ ਨੇ ਗਦਾਰ ਦਾ ਉਹਨੂੰ
ਹੂੰ।
ਮੈਂ ਆਰ ਆਰ ਐਸ ਐਸ ਦੇ ਬੰਦੇ ਦੱਸਦਾ ਸੀ।
ਖਿਤਾਬ ਦੇਤਾ ਸੀਗਾ, ਆਰ ਐਸ ਐਸ ਦੇ ਬੰਦੇ ਦੱਸਤਾ ਸੀ, ਕਹਿੰਦਾ ਇਹ ਆਰ ਐਸ ਐਸ ਦੇ ਬੰਦੇ ਸੀ, ਸਾਡੇ ਮੁੰਡਿਆਂ ਨੇ ਉਦੋਂ ਬਾਰਡਰ ਤੋੜਿਆ ਸੀਗਾ, ਕਹਿੰਦੇ ਇਹ ਆਰ ਐਸ ਐਸ ਦੇ ਨੇ ਜਿਹੜੇ ਜਿਨ੍ਹਾਂ ਨੇ ਬਾਰਡਰ ਤੋੜਤਾ। ਕੋਈ ਸਾਡੇ ਪੰਜਾਬ ਦੀ ਗੱਲ ਹੁੰਦੀ ਆ, ਸਾਡੇ ਨੌਜਵਾਨਾਂ ਦੀ ਗੱਲ ਹੁੰਦੀ ਆ, ਠੀਕ ਆ।
ਹੂੰ।
ਜਦੋਂ ਕਹਿੰਦੇ ਵੀ ਕਹਿੰਦੇ ਹੁੰਦੇ ਨੇ ਜਦੋਂ ਜਵਾਨੀ ਵੇਲੇ ਕਹਿੰਦੇ ਖੂਨ ਨਾ ਖੌਲਿਆ ਤਾਂ ਫਿਰ ਹੋਰ ਖੌਲੂਗਾ ਕਦੋਂ, ਹਨਾ।
ਖੋਲੂਗਾ ਕਦੋਂ?
ਸਾਡੇ ਬੱਚਿਆਂ ਨੇ ਉਦੋਂ ਉੱਥੇ ਸਾਡੇ ਭਰਾਵਾਂ ਨੇ ਬਾਰਡਰ, ਉਹ ਮੇਰੇ ਕੋਲ ਵੀਡੀਓ ਹਜੇ ਵੀ ਪਈਆਂ ਨੇਗੀਆਂ, ਠੀਕ ਹੈ।
ਹੂੰ।
ਇਹ ਕਹਿੰਦੇ ਆਰ ਐਸ ਐਸ ਦੇ ਬੰਦੇ, ਠੀਕ ਆ।
ਹੂੰ, ਸਹੀ ਗੱਲ ਆ ਭੈਣੇ।
ਦੀਪ ਸਿੱਧੂ ਨੂੰ ਖਿਤਾਬ ਆਰ ਐਸ ਐਸ ਦਾ ਦਿੱਤਾ ਗਿਆ ਸੀ, ਉਹਨੂੰ ਕੀ ਲੋੜ ਸੀ ਐਡੀ ਵੱਡੀ ਇੰਡਸਟਰੀ ਛੱਡ ਕੇ? ਐਡਾ ਉਹ ਵਕੀਲ ਸੀ, ਕਰੋੜਾਂ ਰੁਪਈਆਂ ਦੇ ਵਿੱਚ ਉਹ ਮੰਨ ਲਓ ਕੇਸ ਲੜਦਾ ਹੁੰਦਾ ਸੀ, ਉਹਨੂੰ ਇੱਕ ਐਸ਼ ਦੀ ਜ਼ਿੰਦਗੀ ਮੰਨ ਲਓ ਛੱਡ ਕੇ ਉਹਨੇ ਖੇਤਾਂ ਦੇ ਵਿੱਚ ਰਾਤਾਂ ਕੱਟੀਆਂ।
ਕੇਸ ਲੜਦਾ ਹੁੰਦਾ ਸੀ।
ਦੀਪ ਸਿੱਧੂ ਨੇ ਕਿਵੇਂ ਵੀਡੀਓ ਪਾਉਂਦਾ ਹੁੰਦਾ ਸੀ, ਕਹਿੰਦਾ ਲੋਕੋ ਤੁਹਾਨੂੰ ਬਾਅਦ 'ਚ ਇਹ ਚੀਜ਼ ਦੀ ਸਮਝ ਆਊਗੀ, ਉਹ ਗੱਲਾਂ ਅੱਜ ਸਾਹਮਣੇ ਆਈ ਜਾਂਦੀਆਂ ਨੇ।
ਹੂੰ। ਹੂੰ। ਉਹੀ ਗੱਲ ਆ, ਚੰਗੀਆਂ ਗੱਲਾਂ ਕੋਈ ਸੁਣਦਾ ਨਹੀਂ ਨਾ ਅੱਜ ਕੱਲ।
ਹੁਣ ਹੁਣ ਮੇਰੀ ਗੱਲ ਸੁਣੋ, ਉਹੀ ਗੱਲ ਆ ਵੀ ਭੋਗਾਂ ਤੇ ਇਕੱਠ ਕਰਨ ਦਾ ਫਾਇਦਾ ਕੀ ਆ? ਪਹਿਲਾਂ ਤਾਂ ਵਿਚਾਰੇ ਦੇ ਕੋਈ ਨਾਲ ਨਹੀਂ ਖੜਿਆ, ਬਾਅਦ ਚ ਇੰਨਾ ਇਕੱਠ ਹੋ ਗਿਆ ਉੱਥੇ ਖੜਨ ਨੂੰ ਦੁਨੀਆ, ਜੇ ਉਹੀ ਦੁਨੀਆ ਉਦੋਂ ਉਹਦੇ ਛੱਬੀ ਵੇਲੇ ਨਾਲ ਖੜ ਜਾਂਦੀ, ਉਹ ਹੌਸਲਾ ਹੀ ਅੱਡ ਹੁੰਦਾ, ਠੀਕ ਆ।
ਨਾਲ ਨਹੀਂ ਖੜਿਆ। ਹੌਸਲਾ ਹੀ ਅੱਡ ਹੁੰਦਾ। ਇਹਦਾ ਭੈਣੇ ਇਹਦਾ ਸ਼ੁਰੂ ਤੋਂ ਚੱਲਦਾ ਹੁੰਦਾ ਹਨਾ।
ਉਹਨੇ ਲਗਜ਼ਰੀ ਲਾਈਫ ਛੱਡ ਕੇ, ਉਹ ਲਗਜ਼ਰੀ ਤਿੰਨ ਤਿੰਨ ਚਾਰ ਚਾਰ ਕਰੋੜ ਦੇ ਉਹਦੇ ਕੋਲ ਗੱਡੀ ਸੀਗੀ, ਜਿਹੜੇ ਵਿਚਾਰੇ ਨੇ ਮੋਟਰਾਂ ਤੇ ਰਾਤਾਂ ਕੱਟੀਆਂ ਲੁਕ ਲੁਕ ਕੇ, ਲੁਕ ਲੁਕ ਕੇ ਉਹਨੇ ਰਾਤਾਂ ਕੱਟੀਆਂ।
ਹੂੰ। ਲੋਕ ਲੋਕ ਸਹੀ ਗੱਲ ਆ ਭੈਣੇ।
ਇਹ ਲੋਕ ਅੱਜ ਗੱਲਾਂ ਕੀ ਕਰਦੇ ਫਿਰਦੇ ਨੇ ਬਾਈ? ਜੇ ਸਾਥ ਦੇਣਾ ਹੁੰਦਾ ਨਾ ਕਿਸੇ ਦਾ ਉਦੋਂ ਦਿਆ ਕਰੋ, ਬਾਹਲਾ ਗਿਆਨ ਨਾ ਵੰਡਿਆ ਕਰੋ। ਗੁੱਸਾ ਇਹ ਚੀਜ਼ ਦਾ ਆ ਜਾਂਦਾ ਵੀ ਗਿਆਨ ਵੰਡਦੇ ਨੇ ਜਦੋਂ ਆ ਕੇ, ਜਾਂ ਤਾਂ ਤੁਸੀਂ ਐਂ ਕਹੋ ਵੀ ਤੁਹਾਡੀ ਆਹ ਗੱਲ ਭਾਈ ਤੁਸੀਂ ਸਹੀ ਨਹੀਂ ਕਹੀ, ਅਸੀਂ ਕੋਈ ਵੀ ਤੁਸੀਂ ਮਾੜਾ ਚੰਗਾ ਬੋਲੀ ਜਾਂਦੇ ਹੋ, ਲੋਕਾਂ ਨੂੰ ਮਾੜਾ ਚੰਗਾ ਬੋਲ ਕੇ ਤੁਸੀਂ ਅੱਗੇ ਆ ਰਹੇ ਹੋ।
ਹੂੰ। ਹੂੰ।
ਅਸੀਂ ਤਾਂ ਆਪਦੀਆਂ ਨਾਰਮਲ ਗੱਲਾਂ ਹੀ ਕਰਦੇ ਹਾਂ, ਨਾਰਮਲ ਆਪਦੀਆਂ ਵੀਡੀਓ ਪਾਉਂਦੇ ਹਾਂ, ਨਹੀਂ ਚੰਗੀ ਲੱਗਦੀ ਨਾ।
ਹੂੰ। ਤੋ ਇਹ ਤਾਂ ਭੈਣੇ ਹਨਾ ਸ਼ੁਰੂ ਤੋਂ ਹੀ ਐਂ ਚੱਲਦਾ ਹੁੰਦਾ, ਜਿਵੇਂ ਹੁਣ ਚਮਕੀਲਾ ਸੀ, ਤੂੰ ਨਾ ਆਪਾਂ ਗੱਲ ਨਹੀਂ ਕਰਨਾ ਚਾਹੁੰਦੇ ਪਰ ਤੂੰ ਇਕੱਠ ਆ ਤੇ ਇੱਕ ਚੀਜ਼ ਦੇਖੀ ਨਾ, ਨਾ ਤਾਂ ਲੋਕ ਉਹਨੂੰ ਚੰਗੇ ਨੂੰ ਗਾਉਂਦੇ ਸੀ ਜਾਂਦੇ ਸੀ ਨਾ ਮਾੜੇ ਨੂੰ, ਮਤਲਬ ਲੋਕ ਕਿਤੇ ਪਾਸੇ ਵੀ ਨਹੀਂ ਸੀ।
ਹੁਣ ਕਿੰਨਾ ਇਕੱਠ ਹੁਣ ਹੁਣ ਹਾਂ ਹੁਣ ਕਹਿੰਦੇ ਹੁਣ ਕਹਿੰਦੇ ਉਹ ਤਾਂ ਗੰਦ ਬੋਲਦਾ ਸੀ, ਫਲਾਨਾ ਕਰਦਾ ਸੀ, ਫਿਰ ਖਾੜੇ ਕਾਹਤੋਂ ਲਵਾਉਂਦੇ ਸੀ?
ਖਾੜੇਗਾ ਤੇ ਨਾਲੇ ਫਿਰ ਉਸ ਤੋਂ ਬਾਅਦ ਚੰਗਾ ਵੀ ਗਾਉਣ ਲੱਗਿਆ ਸੀ ਉਹ।
ਫਿਰ ਉੱਥੇ ਉਹ ਖਾੜਿਆਂ ਤੇ ਫਿਰ ਇੰਨਾ ਇਕੱਠ ਕਾਹਤੋਂ ਹੁੰਦਾ ਸੀ?
ਹਾਂ।
ਹੁਣ ਕਿਸੇ ਦੇ ਮਰਜ਼ੀ ਟਰੈਕਟਰਾਂ ਦੇ ਦੇਖ ਲਈ, ਸੁਣ ਆਪਣੇ ਕੰਨ ਤਾਂ ਹੈਗੀ ਨਹੀਂ, ਅਗਲਾ ਕਹਿੰਦਾ ਤੁਸੀਂ ਆਹ ਗੱਲ ਬੋਲਦੇ, ਸੁਣਦਾ ਤਾਂ ਹੈਗੀ।
ਹਾਂ।
ਆਪਾਂ ਕਹਿੰਦੇ ਵੀ ਸਿੰਗਰ ਕੌਣ ਸੀ, ਕਹਿੰਦੇ ਨੇ ਚਮਕੀਲਾ।
ਸੁਣਦਾ ਤਾਂ ਹੈਗਾ ਹੀ ਆ।
ਫਿਰ ਕਿੰਨੇ ਸਿੰਗਰ, ਕਿੰਨੀਆਂ ਭੈਣਾਂ, ਕਿੰਨੇ ਵੀਰ ਉਹਦੇ ਮੇਲੇ ਤੇ ਜਾਂਦੇ ਨੇ ਕਿ ਸਮਾਧੀ ਉਹਦੀ ਤੇ।
ਜਾਂਦੇ ਆ। ਹਾਂ।
ਫਿਰ ਉਹਦੇ ਵਿੱਚ ਜਦੋਂ ਕੋਈ ਗੁਣ ਹੀ ਨਹੀਂ ਸੀ, ਕੁਝ ਵੀ ਨਹੀਂ, ਫਿਰ ਕਾਹਤੋਂ ਜਾਂਦੇ ਹੋ, ਕਿਉਂ ਜਾਂਦੇ ਹੋ?
ਕਾਹਤੋਂ ਜਾਂਦੇ ਹੋ? ਸਹੀ ਗੱਲ ਆ।
ਇਹ ਕਮਲ ਬਾਈ ਲੋਕਾਂ ਨੂੰ ਨਹੀਂ ਜਿੱਤ ਸਕਦਾ, ਦੁਨੀਆ ਨਹੀਂ, ਇਹਨਾਂ ਤਾਂ ਗੁਰੂ ਨਾਨਕ ਦੇਵ ਜੀ ਨੂੰ ਨਹੀਂ ਬਖਸ਼ਿਆ, ਠੀਕ ਹੈ ਨੀ।
ਹੂੰ। ਹਾਂ, ਸਹੀ ਗੱਲ ਆ।
ਇਹ ਲੋਕ ਨਹੀਂ ਕਿਸੇ ਦੇ ਮਿੱਤ ਹੀ ਨਹੀਂ ਹੈਗੇ ਇਹ ਲੋਕ।
ਹੂੰ।
ਤੇ ਜਿਵੇਂ ਮੰਨ ਕੇ ਚੱਲ ਸਿੱਧੂ ਮੂਸੇਵਾਲਾ ਸੀ, ਹਰਾਇਆ ਕਿ ਨਾ ਹਰਾਇਆ ਮਾਨਸਾ ਸੀਟ ਤੋਂ?
ਹਰਾਇਆ ਸੀ।
ਹੁਣ ਮਾਨਸਾ ਸੀਟ ਉਧਰ ਲੋਕ ਕਹਿੰਦੇ ਨੇ ਵੀ ਐਂ ਸੀ ਬਾਹ ਸੀ, ਬਾਈ ਜੇ ਉਹਦੀ ਸਾਥ ਦੇ ਦਿੰਦੇ ਵਿਚਾਰੇ ਦਾ।
ਇਹ ਕਹਿੰਦੇ ਉਧਰ ਬੱਸ ਨਹੀਂ ਸੀ ਜਾਂਦੀ ਹੁੰਦੀ ਕਹਿੰਦੇ।
ਮੂਸਾ ਮੂਸਾ ਹੋਣ ਲਾਤੀ ਅੱਜ, ਠੀਕ ਹੈ, ਮੂਸੇ ਵਾਲਾ ਮੂਸੇ ਵਾਲਾ।
ਹਾਂ।
ਹੁਣ ਉਹ ਪਿੰਡ ਦੇ ਲੋਕ ਐਂ ਕਹਿੰਦੇ ਵੀ ਅਸੀਂ ਮੂਸੇ ਤੋਂ ਆ, ਜੇ ਕੋਈ ਗੱਲਬਾਤ ਸੀ ਬੰਦੇ 'ਚ ਫਿਰ ਮੂਸਾ ਮੂਸਾ ਹੋਣ ਲੱਗ ਗਈ।
ਹੂੰ।
ਮਾਨਸਾ ਏਰੀਆ ਕਿੰਨਾ ਮਸ਼ਹੂਰ ਹੋ ਗਿਆ, ਮੂਸੇ ਮੂਸੇ ਵਾਲੇ ਬਾਈ ਦਾ ਪਿੰਡ ਸੀ, ਮਾਨਸਾ ਜ਼ਿਲ੍ਹਾ ਸੀ ਬਾਈ ਦਾ।
ਹੂੰ, ਸਹੀ ਗੱਲ ਆ।
ਵੀ ਬਾਈ ਜੇ ਪਹਿਲਾਂ ਹੀ ਸਾਥ ਦੇ ਦਿਆ ਕਰੋ, ਕੀ ਲੋੜ ਹੈਗੀ ਫਿਰ?
ਹੂੰ।
ਪਹਿਲਾਂ ਦੇਖ ਲਾ ਸਿਕਿਉਰਿਟੀ ਨਹੀਂ ਦਿੱਤੀ, ਬਾਅਦ 'ਚ ਜਦੋਂ ਵਿਚਾਰਾ ਮਰ ਗਿਆ ਤੇ ਮਗਰੋਂ ਸਿਕਿਉਰਿਟੀ ਦਿੱਤੀ ਹੈਂ।
ਹਾਂ, ਸਹੀ ਗੱਲ ਆ।
ਜਿੱਥੇ ਸਿਕਿਉਰਿਟੀ ਦੇਣ ਦੀ ਲੋੜ ਆ ਉੱਥੇ ਤਾਂ ਦਿੰਦੇ ਨਹੀਂ। ਹੁਣ ਉਹ ਮਾਂ ਜਿਹੜੀ ਅਮਨਦੀਪ ਕੌਰ ਫੜੀ ਗਈ ਹੈ, ਅਮਨਦੀਪ ਕੌਰ ਫੜੀ ਗਈ, ਉਹਦੇ ਉਹ ਜਿਹੜਾ ਮੁੰਡਾ ਨਾਲ ਸੀ, ਉਹਦੇ ਘਰ ਵਾਲੀ ਕਿੰਨਾ ਬਿਲਕਦੇ ਆ, ਦੋ ਮਾਸੂਮ ਜਵਾਕ ਨੇ, ਉਹ ਵੀ ਧੀਆਂ ਨੇ, ਤੇ ਉਹ ਉਹਦੀ ਕੀ ਵਿਚਾਰੀ ਦੀ ਸਿਕਿਉਰਿਟੀ ਹੈ, ਕੀ ਉਹਨੂੰ ਕੀ ਉਹ ਸੇਫ ਹੈ ਵਿਚਾਰੀ?
ਦਿੰਦੇ ਨਹੀਂ। ਹੂੰ, ਉਹ ਵੀ ਧੀਆਂ ਨੇ। ਸਹੀ ਗੱਲ ਆ ਭੈਣੇ।
ਉਹ ਫਿਰ ਵੀ ਕਹਿੰਦੇ ਹੁੰਦੇ ਨੇ ਜ਼ਮੀਰ ਜਿਹੜੇ ਅੰਦਰ ਬੰਦੇ ਦੇ ਹੁੰਦੀ ਹੈ, ਤੇ ਉਹ ਫਿਰ ਵੀ ਵੀਡੀਓ ਪਾਈ ਜਾਂਦੀ ਆ, ਪਾਈ ਜਾਂਦੀ ਆ।
ਹੂੰ।
ਮੈਂ ਤਾਂ ਕਹਿੰਦੀ ਸਲੂਟ ਆ ਉਹ ਭੈਣ ਨੂੰ, ਉਹਨੇ ਇੰਨਾ ਸੰਘਰਸ਼ ਕਰਕੇ ਕੁਛ ਮਰਜ਼ੀ ਕੀਤਾ, ਉਹਨੇ ਐਪਲੀਕੇਸ਼ਨਾਂ ਪਾਈਆਂ, ਭਗਵੰਤ ਮਾਨ ਸਾਹਿਬ ਤੱਕ ਵੀ ਉਹਨੇ ਵੀਡੀਓ ਪਾਈਆਂ ਨੇ ਉਹਨੇ।
ਪਾਈ ਜਾਂਦਾ।
ਤੇ ਉਹ ਫਿਰ ਕਹਿੰਦੇ ਵੀ ਕਹਿੰਦੇ ਸੌ ਦਿਨ ਇਹਦਾ ਚੋਰ ਦਾ, ਇੱਕ ਦਿਨ ਸਾਧ ਦਾ, ਕਰੇ ਦਾ ਬੰਦਾ ਫੜਿਆ ਹੀ ਜਾਂਦਾ, ਠੀਕ ਆ।
ਹੂੰ। ਸਾਧ ਦਾ ਫੜਿਆ ਹੀ ਜਾਂਦਾ ਹੈਗਾ।
ਪਰ ਉਹਨੂੰ ਹੋਣਾ ਕਰਨਾ ਤਾਂ ਕੁਛ ਨਹੀਂ ਹੈ।
ਹੋਣਾ ਕਰਨ ਦਾ ਕੀ ਹੈ ਭੈਣੇ।
ਨਾ ਨਾ ਨਾ, ਇਹ ਸਰਕਾਰਾਂ ਕਿਸੇ ਦਾ ਹੱਥ ਹੈਗਾ, ਸਤਰ ਸਾਇਆ ਦੇ ਥੱਲੇ ਆ ਉਹ, ਐਡੀ ਗੱਲ ਨਹੀਂ।
ਹੂੰ। ਚਲੋ ਭੈਣੇ, ਆਪਾਂ ਹੋਰ ਗੱਲਾਂ ਪਾਸੇ ਵਗ ਗਏ ਸੀ ਤੇ।
ਕਮਲ, ਉਹ ਨਾ ਫਿਰ ਗੱਲਾਂ ਵਗ ਜਾਂਦੀਆਂ ਨੇਗੀਆਂ ਵੀ ਇਹ ਜਿਹੜੇ ਬਾਈ ਕਿਸੇ ਨੂੰ ਜੇ ਨਹੀਂ ਵੀਡੀਓ ਕਿਸੇ ਦੀ ਵੀ ਨਹੀਂ ਚੰਗੀ ਲੱਗ, ਕਿਸੇ ਦੀ ਵੀ ਨਹੀਂ ਲੱਗਦੀ ਹੁੰਦੀ, ਗਾਹਾਂ ਲੰਘਾ ਦਿਆ ਕਰੋ, ਬਲੌਕ ਕਰ ਦਿਆ ਕਰੋ, ਕੀ ਲੋੜ ਹੈਗੀ ਹੈ ਨਾ।
ਹਾਂ। ਹਾਂ, ਗਾਹਾਂ ਲੰਘਾ ਦਿਆ ਕਰੋ। ਹੂੰ, ਸਹੀ ਗੱਲ ਆ।
ਪਰ ਵੀ ਵਿਦਵਾਨ ਨਾ ਵੀਰ ਬਣ ਕੇ ਬਣਿਆ ਕਰੋ, ਨਹੀਂ ਚੰਗੇ ਲੱਗਦੇ, ਅਸੀਂ ਕਿਸੇ ਨੂੰ ਮਾੜਾ ਨਹੀਂ ਬੋਲਿਆ।
ਹੂੰ।
ਮੈਂ ਤਾਂ ਵੀਰ ਭਰਾ ਕਹਿ ਕੇ ਉਹਨੂੰ ਵੀ ਮੈਂ ਮੈਸੇਜ ਕੀਤਾ, ਮੈਂ ਵੀਰ ਕਹਿ ਕੇ ਮੈਂ ਬਈ ਤੇਰੀ ਵੀਡੀਓ 'ਚ ਫਿਰ ਕੀ ਹੈ, ਫਿਰ ਇਹਨਾਂ ਲੋਕਾਂ ਨਾਲ ਕਿੰਨੀ ਕੁ ਕੰਟਰੋਵਰਸੀ ਕਰੀ ਜਾਊਗਾ ਲੋਕ।
ਹਾਂ, ਨਾ ਦੇਖੋ ਵੀ। ਹੂੰ।
ਪਰ ਗੁੱਸਾ ਆ ਜਾਂਦਾ ਵੀ ਅਸੀਂ ਤਾਂ ਕੋਈ ਮਾੜੀ ਵੀਡੀਓ ਨਹੀਂ ਪਾਉਂਦੇ, ਕੋਈ ਨੱਚ ਕੇ ਵੀਡੀਓ ਨਹੀਂ ਪਾਉਂਦੇ, ਲੱਚਰਤਾ ਨਹੀਂ ਪਾਉਂਦੇ।
ਸਹੀ ਗੱਲ ਭੈਣੇ। ਮਾੜੀ ਵੀ ਨਹੀਂ।
ਆਪਾਂ ਤਾਂ ਕਹਿੰਦੇ ਜਿਹੜਾ ਵੀ ਕੋਈ ਨੱਚ ਕੇ ਪਾਈ ਜਾਂਦਾ, ਕੁਛ ਮਰਜ਼ੀ ਕਰਕੇ ਉਹਦੇ ਸਿਰ ਤੇ ਪਾਈ ਜਾਂਦਾ, ਆਪਾਂ ਨੂੰ ਕੀ ਦੁੱਖ ਹੈ?
ਸਹੀ ਗੱਲ ਆ। ਸਿਰ ਤੇ ਪਾਈ ਜਾਂਦਾ, ਆਪਾਂ ਨੂੰ ਕੀ ਦੁੱਖ ਆ।
ਜਦੋਂ ਇਕੱਲੇ ਹੁਣ ਲੱਖਾ ਬਾਈ ਆ, ਕਿੰਨੀ ਕਿੰਨੀ ਲੋਕਾਂ ਨੂੰ ਉਹ ਕਰੀ ਜਾਂਦਾ, ਕੋਈ ਕਹਿੰਦਾ ਇਹ ਗੁੱਡਾ ਸੀ, ਫਲਾਨਾ ਸੀ, ਕੋਈ ਅੱਜ ਤਾਂ ਲੋਕਾਂ ਦੀ ਗੱਲ ਕਰੀ ਜਾਂਦਾ।
ਹੂੰ। ਹਾਂ, ਅੱਜ ਤਾਂ ਸਹੀ ਆ।
ਅੱਜ ਤਾਂ ਸਹੀ ਹੈ, ਕਹਿੰਦੇ ਜੇ ਸੌ ਵਾਰੀ ਵਾਹ ਕੇ ਇੱਕ ਵਾਰੀ ਸੁਹਾਗਾ ਮਾਰਦੇ, ਕਹਿੰਦੇ ਉਹ ਵਾਹਣ ਸਾਫ਼ ਹੋ ਜਾਂਦਾ। ਠੀਕ ਹੈ ਵੀ ਜੇ ਕੋਈ ਚੰਗੀ ਲਾਈਨ ਤੇ ਕਹਿੰਦੇ ਤੁਰਦਾ, ਲੋਕ ਤੁਰਨ ਨਹੀਂ ਦਿੰਦੇ।
ਸਾਫ਼ ਹੋ ਜਾਂਦਾ। ਤੁਰਨ ਨਹੀਂ ਦਿੰਦੇ।
ਗੱਲ ਇਹ ਹੈਗੀ ਵੀ ਕਿਉਂ ਐਡਾ ਐਂ ਕਾਹਤੋਂ ਕਰਦੇ ਹੋ ਤੁਸੀਂ?
ਹੂੰ।
ਤੇ ਬਸ ਚਲੋ ਮੁੜ ਕੇ ਆਪਾਂ ਉੱਥੇ ਹੀ ਆਉਣੇ ਆ ਬਈ।
ਹੂੰ।
ਹੁਣ ਗਰਮੀ ਦੇ ਵਿੱਚ ਮੱਛਰ ਮੱਖੀ ਦੀ ਇਹਨਾਂ ਨੂੰ ਜ਼ਿਆਦਾ ਬਚਾਉਣਾ ਪਊਗਾ ਆਪਾਂ ਨੂੰ, ਜਿਹੜੇ ਵੀਰ ਨੂੰ ਜਿਵੇਂ ਆਪਾਂ ਖੇਤ 'ਚ ਮੱਛਰਦਾਨੀ ਦਾ ਪ੍ਰਬੰਧ ਕਰਨਾ ਪਊਗਾ।
ਹੂੰ।
ਫਿਰ ਇਹ ਦੁੱਧ ਜੰਮੇ ਸੁੱਕ ਜਾਂਦੇ ਨੇ, ਕੁਛ ਤਾਂ ਗਰਮੀ ਵਾਲੀ ਹੋ ਜਾਂਦੀ ਆ, ਗਰਮੀ ਸੁਕਾ ਦਿੰਦੀ ਆ, ਕੁਛ ਆ ਜਿਹੜਾ ਆਹ ਚਮਜੂਆਂ ਜਿਹੇ ਲੱਗੇ ਨੇ ਬਰੀਕ ਬਰੀਕ, ਆਪਣੇ ਤਾਂ ਲੱਗਣ ਨਹੀਂ ਦਿੱਤੀ, ਮੈਂ ਤਾਂ ਪਹਿਲਾਂ ਲੱਗ ਜਾਂਦੇ ਨੇ ਵਿੱਚ ਵਿੱਚ, ਜਦੋਂ ਮਾੜੀ ਜਿਹੀ ਲੱਗ ਜਾਂਦੀ ਮੈਂ ਤਾਂ ਉਹਦੀ ਦਵਾਈ ਲਾ ਦਿੰਦੀ ਆ ਵੀ ਹੋਵੇ ਨਾ।
ਸਹੀ ਗੱਲ ਆ। ਹੂੰ। ਹਾਂ। ਹੂੰ।
ਜਦੋਂ ਆਪਦਾ ਮੰਨ ਕੇ ਚੱਲੋ ਇੱਕ ਚਮਜੂ ਤਿੰਨ ਸੌ ਸੱਠ ਆਂਡੇ ਦੇ ਦਿੰਦੀ ਆ, ਇਹ ਤਾਂ ਭਰ ਦਿੰਦੀ ਆ ਸਾਰਾ ਪਿੰਡਾ ਇਹਨਾਂ ਦਾ
ਸਹੀ ਗੱਲ ਆ, ਮੈਂ ਦੇਖਿਆ ਤਾਂ ਜਿਵੇਂ ਆਪਣੇ ਉਹ ਕੱਟੇ ਜਿਹੇ ਦੇਖੀ ਸੀ ਮੈਂ ਨਾ, ਕਿੰਨਾ ਬੁਰਾ ਹਾਲ ਸੀ।
ਬਾਹਲਾ। ਉਹ ਆਪਾਂ ਲਿਆਂਦਾ ਸੀ, ਆਪਾਂ ਦੱਸਿਆ ਸੀ ਨਾ ਬਈ ਉਹਦੇ ਮੈਂ ਦਵਾਈਆਂ ਬਹੁਤ ਲਾਈ ਗਈ, ਪਰ ਉਹ ਵਿਚਾਰਾ ਬਚਿਆ ਨਹੀਂ ਹੈਗਾ ਤੇ ਉਹਦੀ ਮੌਤ ਹੋ ਗਈ, ਮਰ ਗਿਆ ਵਿਚਾਰਾ ਉਹ।
ਹੂੰ। ਬਚਿਆ ਨਹੀਂ ਹੈਗਾ।
ਵੀ ਇਹ ਚੀਜ਼ ਕਹਿੰਦੇ ਆ ਵੀ ਬਾਅਦ ਚ ਜਦੋਂ ਕਹਿੰਦੇ ਵੀ ਬਿਮਾਰੀ ਕੋਈ ਵੀ ਆ ਸਟੇਜ ਤੋਂ ਟੱਪ ਗਈ, ਉਹ ਸਹੀ ਨਹੀਂ ਹੁੰਦੀ। ਉਹਦੀ ਮੈਂ ਸਾਂਭ ਸੰਭਾਲ ਵੀ ਇਕੱਲੇ ਦੀ ਵੀ ਕਰਦੀ ਰਹੀ, ਉਹ ਮੈਂ ਆਪਾਂ ਮੁੱਲ ਲਿਆਂਦੀ ਸੀ, ਉਹਦੇ ਵੀਡੀਓ ਦੱਸੀ ਸੀ ਨਾ ਬਈ ਇਹਦੇ ਕੱਟੇ ਦੇ ਚਿੱਚੜ ਵਾਲੇ ਨੇ, ਮੈਂ ਬਹੁਤ ਸੇਵਾ ਉਹਦੀ ਕੀਤੀ ਪਰ ਉਹ ਬਚਿਆ ਨਹੀਂ।
ਇਕੱਲੇ ਦੀ ਵੀ। ਹੂੰ। ਤੇ ਆਹ ਹੁੰਦੀ ਆ ਨਾ ਭੈਣੇ ਸਮਾਈ ਵੀ ਆਰਾਮ ਨਾਲ ਖੜੇ ਆ ਪੂਰੇ ਉਹਦੇ ਨਾਲ, ਨਹੀਂ ਵੀ ਪਸ਼ੂ ਨੂੰ ਖੜਿਆ ਨਹੀਂ ਜਾਂਦਾ।
ਇਹ ਐ ਗੁੱਸਾ ਕਰਦੀ ਨੇ ਫਿਰ ਮੈਂ ਕੱਲ ਉਹਦੇ ਉਹਦੇ ਉਹ ਕਰਨ ਲੱਗੀ ਵਾਲ ਜੇ, ਇਹ ਫਿਰ ਐ ਮੂੰਹ ਮੇਰੀ ਚੁੰਨੀ ਚੱਬੇ ਵੀ ਇੱਧਰ ਆ ਵੀ ਮੈਂ ਮੇਰੇ ਲਾ ਤੇਲ ਕੱਲ ਵੀ ਲਾਇਆ ਸੀ।
ਹੂੰ। ਹੂੰ।
ਤੇ ਬਹੁਤ ਵੀਰੇ ਲੰਬੀ ਹੋ ਗਈ ਵੀਡੀਓ ਹਨਾ, ਹੁਣ ਕੰਮ ਦਾ ਟਾਈਮ ਆ ਤੇ ਚਲੋ ਹੋਰ ਪਾਸੇ ਦਿਮਾਗ ਵਗ ਗਿਆ, ਉਹ ਕਈ ਵਾਰੀ ਹੋ ਜਾਂਦਾ ਦਿਮਾਗ ਹਨਾ।
ਤੇ ਬਸ ਹੁਣ ਤਾਂ ਮਤਲਬ ਕੰਮ ਨਿਬੜ ਗਿਆ ਹੋਣਾ।
ਤੇ ਵੀ ਧੰਨਵਾਦ ਵੀਰੇ ਸਾਰਿਆਂ ਦਾ, ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਐਵੇਂ ਪਿਆਰ ਦਿਆ ਕਰੋ, ਹੋਰ ਵੀ ਵੱਧ ਪਿਆਰ ਦਿਓ ਹਨਾ।
ਹੂੰ। ਵੱਧ ਪਿਆਰ ਦਿਓ।
ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਜਿਹੜੀ ਉਹ ਟੱਲੀ ਆ ਉਹਨੂੰ ਦਬਾ ਦਿਆ ਕਰੋ।
ਵੀਡੀਓ ਨੂੰ ਸ਼ੇਅਰ ਕਰ ਦਿਓ। ਹੂੰ।
ਧੰਨਵਾਦ ਵੀਰੇ ਸਾਰਿਆਂ ਦਾ, ਹੱਸਦੇ ਵਸਦੇ ਰਹੋ, ਆਬਾਦ ਰਹੋ।
ਹਾਂ, ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ, ਉਦੋਂ ਤੱਕ ਲਈ ਧੰਨਵਾਦ ਜੀ ਸਾਰਿਆਂ ਦਾ।